ਗਾਲ ਨੂੰ ਮੈਂ ਕਹਿਣਾ ਵੀ ਆਮ ਬੰਦੇ ਦੇ ਮਨ ਨੂੰ ਨਾ ਸ਼ਾਂਤੀ ਦਿੱਤੀ ਉਹ ਗਾਲ ਨੇ ਜਦੋਂ ਪੁਲਿਸ ਨੂੰ ਗਾਲ ਕੱਢੀ ਆ। ਮੈਂ ਕਿ ਉਸ ਮੁਲਾਜ਼ਮਾਂ ਨੂੰ ਬੁੱਚੜ ਜਿਹੜੇ ਅਸੀਂ ਕਹੀ ਜਾਂਦੇ ਆ, ਜਿਹੜੀ ਜਲਾਲਤ ਉਹਦੇ ਪਰਿਵਾਰ ਨੇ ਝੱਲੀ, ਉਹਦੇ ਮੂਹਰੇ ਗਾਲ ਕੁਝ ਵੀ ਨਹੀਂ ਯਾਰ। ਇੱਕ ਯਾਰ ਕਰਨਲ ਰੈਂਕ ਦੀ, ਜਿਹੜਾ ਮੈਂ ਕਿ ਐਸਐਸਪੀ ਤੋਂ ਉੱਪਰਲਾ ਰੈਂਕ ਮੰਨਿਆ ਜਾਂਦਾ ਡਿਫੈਂਸ ਫੋਰਸ ਦੇ ਵਿੱਚ, ਉਹਦੀ ਵਾਈਫ ਨੂੰ ਜਿਸ ਤਰੀਕੇ ਨਾਲ ਖੱਜਲ ਖੁਆਰ ਕੀਤਾ ਗਿਆ, ਮੈਂ ਤਾਂ ਕਹਿਣਾ ਵੀ ਉਹਨੇ ਤਾਂ ਗਾਲ ਕੱਢਤੀ। ਜੇ ਕਿਤੇ ਪੰਜਾਬ ਦੇ ਲੋਕਾਂ ਨੂੰ ਥੋੜੀ ਜਿਹੀ ਖੁੱਲ੍ਹ ਮਿਲ ਜੇ ਨਾ, ਮੈਂ ਕਹਿਣਾ ਪੰਜਾਬ ਦੇ ਹਰ ਕੋਨੇ 'ਚ ਤੁਹਾਨੂੰ ਇੰਨੀਆਂ ਗੰਦੀਆਂ ਗਾਲਾਂ ਦੇਣਗੇ ਲੋਕ। ਲੀਡਰਾਂ ਨੂੰ ਤਾਂ ਜੇ ਕੱਢ ਲੈਂਦੇ, ਪਰ ਪੁਲਿਸ ਤੋਂ ਥੋੜਾ ਜਿਹਾ ਡੰਡੇ ਤੋਂ ਡਰਦੇ ਆ। ਗੁੰਡਾਗਰਦੀ ਪੁਲਿਸ ਕਰ ਰਹੀ, ਇਸੇ ਪੁਲਿਸ ਨੇ ਗਾਲਾਂ ਦੇ ਦੇ ਕੇ ਪੁੱਤਾਂ ਨੂੰ ਅੱਤਵਾਦੀ ਬਣਾਇਆ, ਇਸੇ ਪੁਲਿਸ ਨੇ ਗਾਲਾਂ ਦੇ ਦੇ ਕੇ ਡਰਾ ਡਰਾ ਕੇ ਲੋਕਾਂ ਨੂੰ ਕੀ ਹੈ, ਮੈਂ ਕਹਿਣਾ ਆਪਣੇ ਆਹ ਗੈਂਗਸਟਰ ਬਣਾਤਾ। ਮੈਂ ਕਹਿਣਾ ਵੀ ਗਾਲਾਂ ਦੇਣਾ ਪੁਲਿਸ ਦਾ ਜਨਮ ਸਿੱਧ ਅਧਿਕਾਰ ਆ। ਪੁਲਿਸ ਧੱਕਾ ਕਿਹਦੇ ਨਾਲ ਕਰਦੀ ਆ? ਚੌਂਕਾਂ ਦੇ ਵਿੱਚ ਜਾ ਕੇ ਖੜ ਜਾਓ ਬਈ, ਚੰਗੀ ਗੱਡੀ ਵਾਲੇ ਨੂੰ ਕੋਈ ਹੱਥ ਨਹੀਂ ਦਿੰਦਾ। ਜਿਵੇਂ ਕਹਿੰਦਾ ਵੀ ਮਾੜੇ ਦੇ ਘਰ ਵਾਲੀ ਹਰੇਕ ਦੀ ਭਰਜਾਈ ਹੁੰਦੀ ਆ। ਇਹ ਹੱਥ ਦੇਣਗੇ ਕੀ ਆ? ਜਿਹੜੇ ਵਿਚਾਰੇ ਆ ਛੋਟੇ ਪਿਕਅਪ ਵਾਲੇ ਫਿਰਦੇ ਆ, ਛੋਟੇ ਹਾਥੀ ਵਾਲੇ ਫਿਰਦੇ ਆ, ਇਹਨਾਂ ਨੂੰ ਰੋਕਣ ਸਾਰ ਪਹਿਲਾਂ ਭੈਣ ਦੀ ਗਾਲ ਦਿੱਤੀ ਜਾਂਦੀ ਹੈ, ਤੇ ਭੈਣ ਦੀ ਗਾਲ ਵੀ ਐਸੀ ਦਿੱਤੀ ਜਾਂਦੀ ਹੈ ਜਿਹੜੀ ਅਸੀਂ ਕੀ ਕੈਮਰੇ ਤੇ ਬੋਲ ਨਹੀਂ ਸਕਦੇ। ਹਰ ਇੱਕ ਪੁਲਿਸ ਮੁਲਾਜ਼ਮ ਗੱਲ ਕਰਦੀ ਗਾਲ ਤੋਂ ਸ਼ੁਰੂ ਆ। ਜੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਦੇਖੋਗੇ, ਕਹਿੰਦੇ ਕਿ ਇਹ 10-10 ਕਰੋੜ ਦੇ, ਮੈਂ ਕਿਹਾ ਕੀ ਆ ਗੱਡਖਾਨਾ ਹੀ ਖੜਾ ਉਹਨਾਂ ਦੇ। ਕਿਸੇ ਦੀ ਘਰ ਵਾਲੀ ਜੱਜ ਆ ਉਹਨਾਂ ਚੋਂ, ਉਹਨਾਂ ਇੰਸਪੈਕਟਰਾਂ ਦੀ ਗੱਲ ਕਰਦਾ, ਠੀਕ ਹੈ ਨਾ, ਕਿਸੇ ਦੀ ਕੋਈ ਰਿਸ਼ਤੇਦਾਰ ਮੈਂ ਕਿ ਡੀਸੀ ਲੱਗੀ ਹੋਈ ਆ, ਉਹ ਕੋਈ ਛੋਟੇ ਮੋਟੇ ਨਹੀਂ, ਤੋਹਫਾ ਨੇ ਉਹ ਵੀ। ਰੌਲਾ ਕੀ, ਉਹਨਾਂ ਨੂੰ ਹੱਥ ਪਾਉਣਾ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਨਾਨਕ ਸਿੰਘ, ਤੁਸੀਂ ਇਹ ਲਾ ਲਓ, ਸ਼ਮਿੰਦਰ ਸਿੰਘ ਦਾ ਨਾਂ ਦਰਜ ਕਰਨ ਤੋਂ ਨਾਨਕ ਸਿੰਘ ਝਿਜਕ ਰਿਹਾ ਸੀ ਸ਼ਰੇਆਮ, ਜਿਹੜਾ ਚੀਜ਼ ਸਾਫ਼ ਸੀ। ਉਹ ਜੇ ਨਾਨਕ ਸਿੰਘ ਨੇ, ਮੈਂ ਕਹਿਣਾ ਨਾਨਕ ਦੇ ਨਾਂ ਨੂੰ ਲਾਜ ਲਾਈ ਆ ਨਾ, ਉਹ ਲਾਜ ਕਿਉਂ ਲਾਈ ਆ? ਕਿਤੇ ਨਾ ਕਿਤੇ ਉਹਦੀਆਂ ਵੀ ਲੱਤਾਂ ਕੰਬ ਗਈਆਂ।
ਜਦੋਂ ਅਗਲਾ ਮਾਫੀ ਮੰਗਣ ਆ ਗਿਆ ਤਾਂ ਉਹ ਚੀਜ਼ਾਂ ਰਿਕਾਰਡ ਕਰਨੀਆਂ, ਚਲੋ ਰਿਕਾਰਡ ਕਰਨੀ ਗੱਲ ਵੱਖਰੀ ਰਹਿ ਗਈ, ਰਿਕਾਰਡ ਕਰਨ ਤੋਂ ਬਾਅਦ ਵਾਇਰਲ ਕਰਨੀ, ਕਹਿੰਦੇ ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ।
ਜਿਹੇ ਜਿਹਾ ਮੂੰਹ ਉਹੋ ਜਿਹੀ ਚਪੇੜ ਵੱਜਣੀ ਚਾਹੀਦੀ ਆ। ਪੁਲਿਸ ਦਾ ਅਖਲਾਕ ਕੀ ਹੈ ਯਾਰ? ਪੁਲਿਸ ਨਾਲ ਅਖਲਾਕ ਦੀ ਗੱਲ ਮੈਂ ਕਹਿਣਾ ਵੀ ਜੇ ਉਹਨਾਂ ਕੋਲੇ ਪ੍ਰੂਫ ਨਾ ਹੁੰਦੇ, ਇੰਨੇ ਪ੍ਰੂਫ ਹੋਣ ਦੇ ਬਾਵਜੂਦ ਪਰਚਾ ਮੈਂ ਕਹਿਣਾ ਦਰਜ ਕਰਨ ਤੇ ਕਿੰਨੇ ਦਿਨ ਲੱਗ ਗਏ? 9 ਦਿਨ ਟੱਪ ਗਏ। ਉਹ ਵੀ ਪ੍ਰੂਫ ਕੋਲੇ ਸੀਗੇ ਤਾਂ ਕਰਕੇ ਉਹ ਜਾ ਕੇ ਕੁਝ ਕਹਿਣ ਜੋਗਾ। ਜੇ ਕਿਤੇ ਪ੍ਰੂਫ ਨਾ ਹੁੰਦੇ, ਜੇ ਕਿਤੇ ਸੀਸੀਟੀਵੀ ਫੁਟੇਜ ਨਾ ਹੁੰਦੀ, ਮੈਂ ਕਹਿਣਾ ਕਰਨਲ ਛੱਡੋ, ਕਰਨਲ ਦਾ ਪਿਓ ਛੱਡੋ, ਬ੍ਰਿਗੇਡੀਅਰ ਜਨਰਲ ਆ ਜਾਂਦਾ, ਪੁਲਿਸ ਨੇ ਪੈਰ ਨਹੀਂ ਲੱਗਣ ਦੇਣਾ। ਸਾਨੂੰ ਲੱਗਦਾ ਲੋਕਤੰਤਰ ਖਤਮ ਹੋ ਗਿਆ, ਪਰ ਲੋਕਤੰਤਰ ਲੋਕਾਂ ਨਾਲ ਆ। ਇਹ ਤੰਬੂ 'ਚ ਬੰਬੂ ਜਿਹੜਾ ਹੈ ਨਾ, ਲੋਕ ਜਦੋਂ ਇਹ ਖੜੇ ਹੋ ਗਏ ਤਾਂ ਸਾਰਾ ਤੰਬੂ ਉੱਠ ਖੜਦਾ, ਪੰਜਾਬ ਉੱਠ ਖੜਾ ਹੋਊਗਾ। ਮੈਂ ਕਹਿਣਾ ਵੀ ਲੋਕਤੰਤਰ 'ਚ ਸਭ ਤੋਂ ਵੱਡੇ ਲੋਕ ਹੁੰਦੇ ਆ। ਕਿੱਡਾ ਮਰਜ਼ੀ ਜੁਰਮਾਨਾ ਆ ਗਿਆ ਇੱਥੇ, ਮੋਦੀ ਯਾਰ ਕਹਿੰਦੀ ਕਿਸੇ ਦੀ ਕੋਈ ਭੁਗਤ ਨਹੀਂ, ਉਹਨੂੰ ਵੀ ਕੀ ਥੁੱਕ ਕੇ ਲੋਕਾਂ ਨੇ ਚਟਾਤਾ ਸੀ। ਮੈਂ ਕਹਿਣਾ ਲੋਕ ਸਭ ਤੋਂ ਵੱਡੀ ਤਾਕਤ ਆ। ਜੇ ਲੋਕ ਇਕੱਠੇ ਹੋ ਗਏ, ਮੈਂ ਤਾਂ ਹੀ ਕਹਿ ਰਿਹਾ ਕੋਈ ਡਿਸਮਿਸ ਹੋਣਗੇ, ਭਾਵੇਂ ਕਿਸੇ ਦਾ ਰਿਸ਼ਤੇਦਾਰ ਆ, ਚਾਹੇ ਕਿਸੇ ਦੀ ਮਾ ਕੇ ਡੀਸੀ ਹੋਵੇ, ਚਾਹੇ ਕਿਸੇ ਘਰ ਵਾਲੀ ਜੱਜ ਹੋਵੇ, ਬਖਸ਼ਿਆ ਕੋਈ ਨਹੀਂ ਜਾਣਾ ਇੱਥੇ, ਕਿਉਂਕਿ ਲੋਕ ਉੱਠ ਖੜੇ ਆ। ਇਹ ਲੋਕਾਂ ਨੂੰ ਆਪਦੀ ਤਾਕਤ ਦੀ ਜਿੰਨਾ ਚਿਰ ਪਛਾਣ ਨਹੀਂ ਨਾ ਹੁੰਦੀ, ਉਹ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦਾ ਡੱਕਾ ਨਹੀਂ ਇਹ ਵਿਗਾੜ ਸਕਦੇ। ਤੁਸੀਂ ਪੁਲਿਸ ਕੋਲੇ ਜਾਣ ਦੀ ਗੱਲ ਕਰਦੇ ਹੋ, ਲੋਕ ਡਰਦੇ ਹੀ ਪੁਲਿਸ ਤੋਂ ਆ, ਕ੍ਰਿਮੀਨਲਾਂ ਤੋਂ ਮੈਂ ਕਿ ਹੋਰ ਪਾਸਿਓਂ ਘੱਟ ਡਰਦੇ ਆ। ਉਹ ਕਿਉਂ ਡਰਦੇ ਆ? ਕਿਉਂਕਿ ਪੁਲਿਸ ਨੇ ਇੱਕ ਨਾ ਆਪਦਾ ਨੈਗੇਟਿਵ ਔਰਾ ਜਾਣਬੁੱਝ ਕੇ ਬਣਾਇਆ ਤਾਂ ਕਿ ਲੋਕ ਸਾਡੇ ਕੋਲ ਹੀ ਨਾ ਆਉਣ। ਸਾਡੇ ਕੋਲੇ ਆਉਣ ਕੌਣ? ਜਿਨ੍ਹਾਂ ਨਾਲ ਅਸੀਂ ਹਿੱਸੇ ਪੱਤੀਆਂ ਕਰ ਸਕੀਏ, ਜਿਨ੍ਹਾਂ ਤੋਂ ਪੈਸੇ ਖਾ ਸਕੀਏ। ਨਸ਼ੇੜੀ ਵੀ ਉਹਨਾਂ ਕੋਲੇ ਆਉਂਦੇ ਆ। ਮੈਂ ਤਾਂ ਹੀ ਕਹਿਣਾ ਵੀ ਜਿਨ੍ਹਾਂ ਨੂੰ ਕਾਨੂੰਨ ਦੀ ਸਮਝ ਆ, ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਮੇਰੇ ਵਰਗੇ ਕਾਨੂੰਨ ਦੇ ਰਖਵਾਲਿਆਂ ਤੋਂ ਡਰੀ ਜਾਂਦੇ ਆ। ਅਸਲ ਦੇ ਵਿੱਚ ਪੁਲਿਸ ਪ੍ਰਸ਼ਾਸਨ ਕੀ ਆ? ਤੁਹਾਡੇ ਨੌਕਰ ਨੇ। ਅਸਲ ਦੇ ਵਿੱਚ ਅਸੀਂ ਮਾਲਕ ਆ, ਕਿਉਂਕਿ ਤਨਖਾਹ ਵੀ ਸਾਡੀ ਜੇਬਾਂ ਚੋਂ ਜਾਂਦੀ ਆ। ਰੌਲਾ ਇਹ ਆ ਵੀ ਮਾਲਕ ਨੂੰ ਕੰਮ ਕਰਨ ਦੀ ਜਾਚ ਹੈ, ਲੈਣ ਦੀ ਜਾਚ ਹੈ ਨਹੀਂ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਸੁਪੁੱਤਰ ਅੰਗਦ ਸਿੰਘ ਬਾਠ ਦੀ ਕੁੱਟਮਾਰ ਦਾ ਮਸਲਾ ਨੈਸ਼ਨਲ ਪੱਧਰ ਤੱਕ ਉੱਭਰਿਆ। ਬੀਤੇ ਕੱਲ ਪਟਿਆਲਾ ਦੇ ਵਿੱਚ ਵੱਡਾ ਇਕੱਠ ਵੀ ਹੋਇਆ। ਉਸ ਇਕੱਠ ਦੇ ਵਿੱਚ ਇੱਕ ਗੱਲ ਐਸੀ ਹੋਈ ਜਿਸ ਨੂੰ ਟਰੋਲ ਕੀਤਾ ਜਾ ਰਿਹਾ, ਜਿਸ ਨੂੰ ਮੀਡੀਆ ਦੇ ਉੱਪਰ ਚਲਾਇਆ ਜਾ ਰਿਹਾ। ਸਵਾਲੀਆ ਚਿੰਨ੍ਹ ਪੁਸ਼ਪਿੰਦਰ ਬਾਠ ਹੋਰਾਂ ਦੇ ਉੱਪਰ, ਉਹਨਾਂ ਦੀ ਧਰਮ ਪਤਨੀ ਦੇ ਉੱਪਰ ਜਿਹੜੇ ਆ ਉਠਾਏ ਜਾ ਰਹੇ ਆ। ਤਲਖੀ ਦੇ ਵਿੱਚ ਪੁਸ਼ਪਿੰਦਰ ਬਾਠ ਹੋਰਾਂ ਦੇ ਧਰਮ ਪਤਨੀ ਦੇ ਵੱਲੋਂ ਇੱਕ ਗਾਲ ਜਿਹੜੀ ਆ ਉਹ ਨਿਕਲ ਜਾਂਦੀ ਆ, ਜਦੋਂ ਇੱਕ ਚਸ਼ਮਦੀਦ ਗਵਾਹ ਜਿਹੜਾ ਆ ਉਹ ਬੋਲ ਰਿਹਾ ਹੁੰਦਾ ਆ। ਤਮਾਮ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ RMB television ਤੇ।
RMB television ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਸ ਤਲਖੀ ਦੇ ਵਿੱਚ ਪੁਸ਼ਪਿੰਦਰ ਕੌਰ ਹੋਰਾਂ ਦੀ, ਬਾਠ ਹੋਰਾਂ ਦੀ ਧਰਮ ਪਤਨੀ ਤੋਂ ਇੱਕ ਗਾਲ ਜਿਹੜੀ ਹੈਗੀ ਆ ਉਹ ਕੱਲ ਨਿਕਲਦੀ, ਹਾਲਾਂਕਿ ਕਿਸੇ ਨੂੰ ਵੀ ਗਾਲ ਦੇਣੀ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ, ਪਰ ਉਸ ਤੋਂ ਬਾਅਦ ਉਸ ਚੀਜ਼ ਨੂੰ ਟਰੋਲ ਕੀਤਾ ਗਿਆ, ਵੱਖੋ ਵੱਖ ਚੈਨਲਾਂ ਨੇ ਉਹ ਚੀਜ਼ ਕੱਟ ਕੱਟ ਚਲਾਈ। ਕਿਵੇਂ ਸਭ ਤੋਂ ਪਹਿਲਾਂ ਤਾਂ ਇਹ ਪੂਰੇ ਸਿਨਾਰੀਓ ਨੂੰ, ਪੂਰੇ ਐਪੀਸੋਡ ਨੂੰ ਕਿਵੇਂ ਦੇਖਦੇ ਹੋ, ਜੋ ਭਾਣਾ ਵਾਪਰਿਆ, ਜੋ ਵੀ ਵਰਤਾਰਾ ਹੋਇਆ?
ਚਲੋ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗਾਲ ਦੀ ਗੱਲ ਕਰੀਏ ਬਈ, ਮੈਂ ਕਹਿਣਾ ਵੀ ਗਾਲਾਂ ਦੇਣਾ ਪੁਲਿਸ ਦਾ ਜਨਮ ਸਿੱਧ ਅਧਿਕਾਰ ਆ, ਇਹ ਆਮ ਬੰਦਾ ਨਹੀਂ ਗਾਲ ਦੇ ਸਕਦਾ। ਸਾਡੇ ਮੈਂ ਮੁਲਕ ਦੀ ਗੱਲ ਕਰਦਾ, ਮੈਂ ਕਹਿਣਾ ਮੁਲਕ ਦੇ ਵਿੱਚ ਤੁਸੀਂ ਵਾਹਲੀ ਨਹੀਂ, ਤੁਸੀਂ ਸਭ ਤੋਂ ਵੱਧ ਸੋਸ਼ਲ ਮੀਡੀਆ ਵਰਤਦੇ ਹੋਵੋਗੇ, ਤੁਸੀਂ ਇਸ ਗੱਲ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜਾਂ ਤੁਸੀਂ ਭਰ ਕੇ ਦੇਖ ਲਓ ਸੋਸ਼ਲ ਮੀਡੀਆ ਤੇ ਪੁਲਿਸ ਗਾਲਾਂ ਕਿਵੇਂ ਕੱਢਦੀ ਆ। ਤੇ ਮੈਂ ਕਹਿਣਾ ਤੁਹਾਨੂੰ ਇੱਕ ਅੱਧਾ ਪੁਲਿਸ ਮੁਲਾਜ਼ਮ ਨਹੀਂ ਬਾਈ ਜੀ, ਹਜ਼ਾਰਾਂ ਪੁਲਿਸ ਮੁਲਾਜ਼ਮ ਗੰਦੀਆਂ ਧੀਆਂ ਭੈਣਾਂ ਦੀਆਂ ਉਸ ਲੈਵਲ ਦੀਆਂ ਗਾਲਾਂ। ਪਿੱਛੇ ਜਿਹੇ ਇੱਕ ਨਸ਼ੇ ਮੈਂ ਕਿ ਨਸ਼ਾ ਤਸਕਰ ਦੱਸ ਰਹੇ ਸੀ, ਉਹਦੇ ਘਰੇ ਜਾਂਦੀ ਆ ਪੁਲਿਸ ਤੇ ਕੰਧ ਦੇ ਬਾਹਰਲੇ ਪਾਸੇ ਖੜਾ ਇੱਕ SHO rank ਦਾ ਬੰਦਾ, ਜੋ ਛੋਟਾ ਬੱਚਾ ਵੀ ਖੜਾ ਉੱਥੇ, ਇੱਕ ਔਰਤ ਖੜੀ ਆ, ਇੱਕ ਬਜ਼ੁਰਗ ਖੜੀ ਆ, ਤੇ ਉਹਨਾਂ ਨੂੰ ਜੋ ਗਾਲਾਂ ਦਿੱਤੀਆਂ ਗਈਆਂ ਉਹਦੇ ਵੱਲੋਂ, ਉਹ ਇੱਕ ਘਟਨਾ ਨਹੀਂ, ਮੈਂ ਕਹਿਣਾ ਅਕਸਰ ਰੋਜ਼ ਪੰਜਾਬ 'ਚ ਜਿਹੜਾ ਮੈਂ ਕੁਝ ਹੁੰਦਾ ਗਾਲਾਂ ਵਾਪਰਦੀਆਂ ਨੇ। ਤਾਂ ਮੈਂ ਕਹਿਣਾ ਵੀ ਇੱਕ ਫੌਜੀ ਅਫਸਰ ਦੀ ਵਾਈਫ ਜਿਹੜੀ 8 ਦਿਨ ਖੱਜਲ ਖੁਆਰ ਹੁੰਦੀ ਆ, ਤੇ 8 ਦਿਨ ਖੱਜਲ ਖੁਆਰ ਵੀ ਕਿਵੇਂ ਹੁੰਦੀ ਆ? ਪਹਿਲੀ ਗੱਲ ਮੈਂ ਨਹੀਂ ਕਹਿੰਦਾ ਵੀ ਦੇਖੋ ਇੱਕ ਅਫਸਰ ਦੀ ਵਾਈਫ ਹੁੰਦੀ ਆ, ਥੋੜੀ ਈਗੋ ਵੀ ਹੁੰਦੀ ਆ, ਠੀਕ ਹੈ। ਤੇ ਦੂਜੀ ਗੱਲ ਇਹ ਆ ਕਿ ਜੋ ਉਸ ਨਾਲ ਮੈਂ ਕਿ ਕੀਤਾ ਗਿਆ, ਇੱਕ ਯਾਰ ਕਰਨਲ ਰੈਂਕ ਦੀ ਜਿਹੜਾ ਮੈਂ ਕਿ SSP ਤੋਂ ਉੱਪਰਲਾ ਰੈਂਕ ਮੰਨਿਆ ਜਾਂਦਾ ਡਿਫੈਂਸ ਫੋਰਸ ਦੇ ਵਿੱਚ, ਉਹਦੀ ਵਾਈਫ ਨੂੰ ਜਿਸ ਤਰੀਕੇ ਨਾਲ ਖੱਜਲ ਖੁਆਰ ਕੀਤਾ ਗਿਆ, ਮੈਂ ਤਾਂ ਕਹਿਣਾ ਵੀ ਉਹਨੇ ਤਾਂ ਗਾਲ ਕੱਢਤੀ। ਜੇ ਕਿਤੇ ਪੰਜਾਬ ਦੇ ਲੋਕਾਂ ਨੂੰ ਥੋੜੀ ਜਿਹੀ ਖੁੱਲ੍ਹ ਮਿਲ ਜੇ ਨਾ, ਮੈਂ ਕਹਿਣਾ ਪੰਜਾਬ ਦੇ ਹਰ ਕੋਨੇ 'ਚ ਤੁਹਾਨੂੰ ਇੰਨੀਆਂ ਗੰਦੀਆਂ ਗਾਲਾਂ ਦੇਣਗੇ ਲੋਕ। ਲੀਡਰਾਂ ਨੂੰ ਤਾਂ ਜੇ ਕੱਢ ਲੈਂਦੇ ਪਰ ਪੁਲਿਸ ਤੋਂ ਥੋੜਾ ਜਿਹਾ ਡੰਡੇ ਤੋਂ ਡਰਦੇ ਆ। ਤੇ ਮੈਂ ਕਹਿਣਾ ਲੋਕਾਂ ਨੂੰ ਥੋੜੀ ਜਿਹੀ ਖੁੱਲ੍ਹ ਮਿਲੇ। ਮੈਨੂੰ ਐਂ ਦੱਸੋ ਪੁਲਿਸ ਬਖਸ਼ਦੀ ਕਿਹਨੂੰ? ਇੱਥੇ ਜਾ ਕੇ ਸਭ ਤੋਂ ਵੱਧ ਪੁਲਿਸ ਧੱਕਾ ਕਿਹਦੇ ਨਾਲ ਕਰਦੀ ਆ? ਚੌਂਕਾਂ ਦੇ ਵਿੱਚ ਜਾ ਕੇ ਖੜ੍ਹ ਜਾਓ ਬਈ, ਚੰਗੀ ਗੱਡੀ ਵਾਲੇ ਨੂੰ ਕੋਈ ਹੱਥ ਨਹੀਂ ਦਿੰਦਾ। ਜਿਵੇਂ ਕਹਿੰਦਾ ਵੀ ਮਾੜੇ ਦੇ ਘਰ ਵਾਲੀ ਹਰੇਕ ਦੀ ਭਰਜਾਈ ਹੁੰਦੀ ਆ, ਇਹ ਹੱਥ ਦੇਣਗੇ ਕੀ ਆ? ਜਿਹੜੇ ਵਿਚਾਰੇ ਆ ਛੋਟੇ ਪਿਕਅਪ ਵਾਲੇ ਫਿਰਦੇ ਆ, ਛੋਟੇ ਹਾਥੀ ਵਾਲੇ ਫਿਰਦੇ ਆ, ਇਹਨਾਂ ਨੂੰ ਰੋਕਣ ਸਾਰ ਪਹਿਲਾਂ ਭੈਣ ਦੀ ਗਾਲ ਦਿੱਤੀ ਜਾਂਦੀ ਆ, ਤੇ ਭੈਣ ਦੀ ਗਾਲ ਵੀ ਐਸੀ ਦਿੱਤੀ ਜਾਂਦੀ ਜਿਹੜੀ ਅਸੀਂ ਕੀ ਇਹ ਕੈਮਰੇ ਤੇ ਬੋਲ ਨਹੀਂ ਸਕਦੇ। ਹਰ ਇੱਕ ਪੁਲਿਸ ਮੁਲਾਜ਼ਮ ਗੱਲ ਕਰਦੀ ਗਾਲ ਤੋਂ ਸ਼ੁਰੂ ਆ। ਤਾਂ ਇਸ ਕਰਕੇ ਮੈਂ ਕਹਿਣਾ ਵੀ ਇਹ ਕੋਈ ਛੋਟੀ ਮੈਂ ਕਿ ਵੱਡੀ ਗੱਲ ਨਹੀਂ ਹੈ। ਇੱਕ 8 ਦਿਨਾਂ ਦੀ ਸਤਾਈ ਵੀ ਇੱਕ ਔਰਤ ਜਿਹਦਾ ਘਰ ਵਾਲੇ ਦਾ ਵੀ ਕੀ ਆ ਬੁਰੇ ਤਰੀਕੇ ਨਾਲ ਮੈਂ ਕਿ ਕੁੱਟਿਆ ਗਿਆ ਹੋਵੇ, ਤੇ ਲੋਕਾਂ ਦੇ ਵਿੱਚ ਦੇਖੋ ਮੈਂ ਕਹਿਣਾ ਪਬਲਿਕ ਡੋਮੇਨ ਦੇ ਵਿੱਚ ਕੀ ਆ, ਥੱਪੜ ਵੱਜਿਆ ਬਰਦਾਸ਼ਤ ਬੰਦਾ ਸਾਰੀ ਉਮਰ ਨਹੀਂ ਭੁੱਲਦਾ। ਤੇ ਸਾਰੇ ਪੰਜਾਬ 'ਚ ਜਦੋਂ ਕਰਨਲ ਨੂੰ ਬੰਦਾ ਦੇਖੂਗਾ ਤਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਉਹ ਕੁੱਟ ਆਊਗੀ। ਕੁਝ ਬੰਦੇ ਤਾਂ ਦਿਲੋਂ ਮਾਰ ਕੇ ਉਹਨੂੰ ਫੀਲ ਕਰਨਗੇ, ਕੁਝ ਬੰਦੇ ਕੀ ਉਸ ਚੀਜ਼ ਨੂੰ ਇੰਜੋਏ ਵੀ ਕਰਨਗੇ, ਸਿੱਧੀ ਜਿਹੀ ਗੱਲ ਹੈ। ਤਾਂ ਮੈਂ ਕਹਿਣਾ ਵੀ ਉਹ ਜਿਹੜੀ ਜਲਾਲਤ ਉਹਦੇ ਪਰਿਵਾਰ ਨੇ ਝੱਲੀ, ਉਹਦੇ ਮੂਹਰੇ ਗਾਲ ਕੁਝ ਵੀ ਨਹੀਂ ਯਾਰ।
ਠੀਕ ਹੈ ਨਾ? ਉਹ ਜਲਾਲਤ ਕੀ ਆ? ਇੱਕ ਐਸਐਸਪੀ ਨਾਨਕ ਸਿੰਘ ਗੱਲ ਕੀ ਕਰ ਰਿਹਾ? ਮੈਂ ਕਹਿੰਦਾ ਮੀਡੀਆ 'ਚ ਆ ਕੇ 12 ਪੁਲਿਸ ਮੁਲਾਜ਼ਮ, ਜਿਵੇਂ ਗੱਲ ਚੱਲੀ ਸੀ, ਉਹਨਾਂ ਨੇ ਕਹਿਤਾ ਵੀ 12 ਪੁਲਿਸ ਮੁਲਾਜ਼ਮ ਸਸਪੈਂਡ ਕਰਤੇ, ਕਿਸੇ ਦਾ ਨਾਂ ਨਹੀਂ ਲਿਆ। ਪਰ ਕਰਨਲ ਬਾਠ ਦਾ ਅਸੀਂ ਵੀ ਬਾਠ ਬਾਠ ਮਾ ਕੇ ਨਾਂ ਲੈ ਲੈ ਕੇ ਉਹਨਾਂ ਦਾ ਗੱਲ ਕਰਦੇ ਆ ਵੀ ਉਹਦੇ ਕੁੱਟ ਪਈ, ਕੁੱਟ ਪਈ। ਮੈਂ ਕਹਿਣਾ ਯਾਰ ਇਹ ਗੱਲ ਤਾਂ ਸੋਚ ਕੇ ਵੀ ਬੰਦਾ ਕੀ ਹੈ ਜਿਹਨ ਦੇ ਵਿੱਚੋਂ, ਜਿਵੇਂ ਉਹ ਕਹਿੰਦੀ ਹੈ ਨਾ, ਉਹਦਾ ਰੋਣਾ ਨਿਕਲ ਜਾਂਦਾ ਗੱਲ ਕਰਦੀ ਦਾ। ਤਾਂ ਮੈਂ ਕਹਿਣਾ ਇੱਕ ਔਰਤ ਨੂੰ ਆਪਦੇ ਉਸ ਪੁੱਤ ਜਿਹਦੇ ਕਦੇ ਕਹਿੰਦੀ ਮੈਂ ਹੱਥ ਨਹੀਂ ਚੱਕਿਆ, ਉਹਦੇ ਮੈਂ ਕਿ ਕੁੱਟ ਪੈਂਦੀ ਦੇਖ ਕੇ ਜਿਹੜੇ ਉਹਦੇ ਜਿਹਨ 'ਚ ਵਸੀ ਵੀ ਆ, ਮੈਂ ਕਹਿਣਾ ਗਾਲ ਬੜੀ ਸੁਭਾਵਿਕ ਗੱਲ ਆ, ਨਿਕਲ ਜਾਂਦੀ ਆ। ਇੱਕ ਮਾਹੌਲ ਜਦੋਂ ਤਲਖੀ ਦਾ ਹੁੰਦਾ, ਇੰਨੇ ਲੋਕ ਉੱਥੇ ਇਕੱਠੇ ਹੋਇਆ, ਹਜੂਮ ਇਕੱਠਾ ਹੋਇਆ। ਕੱਲ ਜਿਵੇਂ ਕਈ ਗੱਲ ਕਰਦੇ ਸੀ ਮੀਡੀਆ ਨਾਲ ਵੀ ਮਿਸਬਿਹੇਵ ਉੱਥੇ ਹੋਇਆ। ਤਾਂ ਉਹ ਜਿਹੜੀਆਂ ਗੱਲਾਂ ਨੇ, ਮੈਂ ਤਾਂ ਇੱਕ ਗੱਲ ਕਹਿਣਾ ਵੀ ਇੱਕ ਫੌਜੀ ਉੱਚੇ ਅਫਸਰ ਦੀ ਘਰ ਵਾਲੀ ਹੋਣ ਕਰਕੇ, ਠੀਕ ਹੈ ਨਾ, ਉਹਦੀ ਸੁਣਵਾਈ ਹੋ ਰਹੀ ਆ, ਲੋਕ ਆ ਕੇ ਨਾਲ ਖੜ ਗਏ। ਪਰ ਪੰਜਾਬ ਦੇ ਵਿੱਚ ਮੈਂ ਕਹਿਣਾ ਪੂਰੇ ਮੁਲਕ ਦੇ ਵਿੱਚ ਵੀ ਗੱਲ ਕਰੀਏ ਤਾਂ ਹਰ ਰੋਜ਼ ਘੱਟ ਤੋਂ ਘੱਟ 100 ਫੌਜੀਆਂ ਦੇ ਥੱਪੜ ਵੱਜਦੇ ਹੋਣਗੇ, ਤੇ ਜੋ ਉਹਨਾਂ ਨਾਲ ਦੁਰਗਤੀ ਕੀਤੀ ਜਾਂਦੀ ਆ, ਪਰ ਉੱਥੇ ਲੋਕ ਇਕੱਠੇ ਨਹੀਂ ਹੁੰਦੇ। ਰੌਲਾ ਇਹ ਆ ਵੀ ਲੋਕਾਂ ਨੂੰ ਇਹਦੇ ਵਾਸਤੇ ਸੋਚ ਕੇ ਹੁਣ ਲਾਮਬੰਦੀ ਕਰਨੀ ਪੈਣੀ ਆ। ਇਹ ਗਾਲ ਤਾਂ ਛੋਟਾ ਮੈਟਰ ਆ, ਠੀਕ ਆ, ਟਰੋਲ ਕੀਤਾ ਜਾਣਾ ਉਹਨਾਂ ਨੂੰ, ਪੁਲਿਸ ਦੇ ਕੋਲੇ ਬੜੇ ਸੰਦ ਹੁੰਦੇ ਆ, ਪੁਲਿਸ ਨੇ ਆਪਦੀ ਮਾ ਕੇ ਇਮੇਜ ਥੋੜੀ ਜਿਹੀ, ਪਰ ਮੈਂ ਕਹਿਣਾ ਵੀ ਇਹਦੇ ਨਾਲ ਫਰਕ ਕੋਈ ਨਹੀਂ ਪੈਣਾ। ਇਹ ਗਾਲ ਤਾਂ ਲੋਕਾਂ ਦਾ ਕੀ ਆ, ਇੱਕ ਤੁਹਾਨੂੰ ਮੈਂ ਸਵਾਦ ਦੱਸਦਾ ਬਈ, ਕਈ ਵਾਰੀ ਨਾ ਦੂਜਾ ਬੰਦਾ ਗਾਲ ਕੱਢਦੇ, ਮੈਂ ਦੇਣ ਜੋਗਾ ਨਹੀਂ, ਮੈਨੂੰ ਸਵਾਦ ਆਉਂਦਾ। ਉਹ ਗਾਲ ਨੂੰ ਮੈਂ ਕਹਿਣਾ ਵੀ ਆਮ ਬੰਦੇ ਦੇ ਮਨ ਨੂੰ ਨਾ ਸ਼ਾਂਤੀ ਦਿੱਤੀ ਉਹ ਗਾਲ ਨੇ, ਜਦੋਂ ਪੁਲਿਸ ਨੂੰ ਗਾਲ ਕੱਢੀ ਆ, ਠੀਕ ਹੈ ਨਾ, ਮੈਂ ਕਿ ਉਸ ਮੁਲਾਜ਼ਮਾਂ ਨੂੰ ਬੁੱਚੜ ਜਿਹੜੇ ਅਸੀਂ ਕਹੀ ਜਾਂਦੇ ਆ। ਪਰ ਮੈਂ ਕਹਿਣਾ ਵੀ ਇਸ ਚੀਜ਼ ਦਾ ਇਸ਼ੂ ਬਣਾਉਣ ਦਾ ਕੋਈ ਵੱਡਾ ਮਸਲਾ ਨਹੀਂ। ਜਿਹੜੇ ਲੋਕ ਇਹਨੂੰ ਉਛਾਲ ਰਹੇ ਆ ਉਹਨਾਂ ਦਾ ਟਰੋਲ ਮੀਡੀਆ, ਕਿਉਂਕਿ ਪੁਲਿਸ ਕੋਲੇ ਵੀ ਬੜਾ ਕੁਝ ਹੈਗਾ, ਬੜੇ ਸੰਦ ਸਟੇਟ ਕੋਲੇ ਸੰਦ ਹੈਗੇ ਆ, ਬੜਾ ਮੀਡੀਆ ਵਾਲੇ ਸੰਦ ਵੀ ਹੈਗੇ ਜਿਨ੍ਹਾਂ ਨੇ ਉਸ ਚੀਜ਼ ਨੂੰ ਮੈਂ ਕਿ ਪੁਲਿਸ ਵਾਲਿਆਂ ਦੇ ਹੱਕ 'ਚ ਭੁਗਤਾਉਣ ਦੀ ਕੋਸ਼ਿਸ਼ ਕਰਨਗੇ। ਕੱਲ ਮੀਡੀਆ ਚੈਨਲ ਇੱਕ ਉੱਥੇ ਸੀਗਾ ਵੀ ਇੱਕ ਰਾਤ ਪਹਿਲਾਂ ਕੀ ਉਹਨੂੰ ਨੈਗੇਟਿਵ ਸ਼ੋਅ ਕਰ ਰਿਹਾ ਸੀਗਾ ਉਹ ਸਾਰੇ ਵਰਤਾਰੇ ਨੂੰ, ਪੁਲਿਸ ਦਾ ਪੋਜ਼ਿਟਿਵ ਰੋਲ ਦਿਖਾ ਰਿਹਾ ਸੀ। ਪਰ ਕੱਲ ਜਦੋਂ ਦੇਖਿਆ ਲੋਕਾਂ ਦਾ ਹਜੂਮ ਦੇਖਿਆ, ਪਹਿਲਾਂ ਅਸੀਂ ਵੀ ਸ਼ਾਇਦ ਇਕੱਠ ਨਾ ਹੋਵੇ, ਪਰ ਮੈਂ ਕਹਿਣਾ ਵੀ ਇਸ ਇੱਕ ਮੁੱਦੇ ਤੇ ਇਕੱਠੇ ਹੋ ਕੇ ਨਹੀਂ ਸਰਨਾ। ਠੀਕ ਹੈ, ਇੱਥੇ ਇਨਸਾਫ ਵੀ ਮਿਲੂਗਾ, ਉਹਨਾਂ ਦੇ ਵਿਰੁੱਧ ਕਾਰਵਾਈ ਵੀ ਠੋਕ ਕੇ ਹੋ ਜਾਣੀ ਆ, ਕਿਉਂਕਿ ਇੱਥੇ ਕੀ ਆ, ਗੰਢ ਵੱਜ ਗਈ ਆ। ਪਰ ਮੈਂ ਕਹਿਣਾ ਵੀ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਕੀ ਆ, ਇਹਨਾਂ ਚੀਜ਼ਾਂ ਵਾਸਤੇ ਵੀ ਲਾਮਬੰਦ ਹੋਣਾ ਸਿੱਖਣ। ਇੱਕ ਆਮ ਬੰਦੇ ਨਾਲ ਵੀ ਜੇ ਹੁੰਦੀ ਆ, ਜਿਹੜਾ ਬੜੀ ਬੇਸ਼ਰਮੀ ਵਾਲੀ ਗੱਲ ਆ, ਉਹ ਤਾਂ ਔਰਤ ਕੀ ਆ, ਮੈਂ ਕਹਿਣਾ ਵੀ ਬੜੇ ਸਿਆਣੀ ਸੀਗੀ, ਉਹਨੇ ਕੀ ਕੀਤਾ, ਕੱਲਾ ਕੱਲਾ ਪ੍ਰੂਫ ਆਪ ਇਕੱਠਾ ਕਰ ਲਿਆ। ਉਹਨੇ ਮਾਫੀ ਵਾਸਤੇ ਬੰਦੇ ਸੱਦੇ, ਸੱਦ ਕੇ ਕੀ ਉਹਨਾਂ ਦੇ ਮੂੰਹੋਂ ਸਾਰਾ ਕੁਝ ਕਹਾਤਾ। ਉਹ ਕਹਿੰਦੇ ਆ ਕਿ ਜੀ ਸਾਡੇ ਕੀ ਖਾਧੀ ਪੀਤੀ ਚ ਹੋ ਗਿਆ, ਸਾਡੇ ਤੋਂ ਸਾਨੂੰ ਪਤਾ ਨਹੀਂ ਸੀ ਕਰਨ ਵਾਲਾ। ਮੈਂ ਕਹਿਣਾ ਤੁਹਾਡੇ ਦਿਲ ਤੇ ਕਿਉਂ ਨਹੀਂ ਸੱਟ ਵੱਜਦੀ ਜਦੋਂ ਅਗਲਾ ਕਹਿੰਦਾ ਵੀ ਕਰਨਲ ਸੀਗਾ ਜੀ, ਸਾਥੋਂ ਤਾਂ ਗਲਤੀ ਹੋ ਗਈ। ਤਾਂ ਮੈਂ ਕਹਿਣਾ ਵੀ ਇੱਕ ਆਮ ਬੰਦੇ ਦੀ ਜ਼ਿੰਦਗੀ ਪੰਜਾਬ 'ਚ ਕੀ ਆ, ਅਸੀਂ ਸਾਰੇ ਜਾਣਦੇ ਆ। ਅਸਲ ਦੇ ਵਿੱਚ ਨਾ ਪੁਲਿਸ ਬਈ ਮੈਂ ਕਿ ਜਸ਼ ਇੱਕ ਨਾ ਗੈਪ ਕਿਉਂ ਬਣਾਉਂਦੀ ਆ, ਕਈ ਵਾਰੀ ਨਾ ਜਿਵੇਂ ਟੀਚਰ ਨੂੰ ਕੋਈ ਸਵਾਲ ਨਹੀਂ ਆਉਂਦਾ ਹੁੰਦਾ, ਉਹ ਰਿਊਡ ਬਿਹੇਵ ਕਰਦਾ ਬੱਚੇ ਨਾਲ, ਮੈਨੂੰ ਕੋਈ ਸਵਾਲ ਹੀ ਨਾ ਪੁੱਛੇ। ਹੁਣ ਪੁਲਿਸ ਕੀ ਸੋਚਦੀ ਆ ਵੀ ਯਾਰ ਸਾਡੇ ਕੋਈ ਨੇੜੇ ਹੀ ਨਾ ਆਵੇ। ਪੁਲਿਸ ਨੇ ਇੱਕ ਆਪਦਾ ਔਰਾ ਐਡਾ ਨੈਗੇਟਿਵ ਬਣਾ ਲਿਆ, ਇੰਨਾ ਗੰਦਾ ਔਰਾ ਪੰਜਾਬ ਦੇ ਵਿੱਚ। ਮੈਂ ਕਹਿਣਾ ਕੋਈ ਬੰਦਾ ਥਾਣੇ ਦੇ ਮੂਹਰ ਦੀ ਟੱਪਣਾ ਤਾਂ ਛੱਡੋ, ਪੁਲਿਸ ਸਾਡੀ ਸੁਰੱਖਿਆ ਵਾਸਤੇ ਸੀ। ਜਦੋਂ ਕੋਈ ਬਿਪਤਾ ਪੈਂਦੀ ਆ, ਸਾਡਾ ਪਹਿਲਾ ਕੀ ਅਪਰੋਚ ਹੁੰਦੀ ਆ ਪੁਲਿਸ ਕੋਲੇ ਜਾਣ ਦੀ। ਪਰ ਮੈਂ ਕਹਿਣਾ ਵੀ ਤੁਸੀਂ ਪੁਲਿਸ ਕੋਲੇ ਜਾਣ ਦੀ ਗੱਲ ਕਰਦੇ ਹੋ, ਲੋਕ ਡਰਦੇ ਹੀ ਪੁਲਿਸ ਤੋਂ ਆ, ਕ੍ਰਿਮੀਨਲਾਂ ਤੋਂ ਮੈਂ ਕਿ ਹੋਰ ਪਾਸਿਓਂ ਘੱਟ ਡਰਦੇ ਆ। ਉਹ ਕਿਉਂ ਡਰਦੇ ਆ? ਕਿਉਂਕਿ ਪੁਲਿਸ ਨੇ ਇੱਕ ਨਾ ਆਪਦਾ ਨੈਗੇਟਿਵ ਔਰਾ ਜਾਣਬੁੱਝ ਕੇ ਬਣਾਇਆ ਤਾਂ ਕਿ ਲੋਕ ਸਾਡੇ ਕੋਲ ਹੀ ਨਾ ਆਉਣ। ਸਾਡੇ ਕੋਲੇ ਆਉਣ ਕੌਣ? ਜਿਨ੍ਹਾਂ ਨਾਲ ਅਸੀਂ ਹਿੱਸੇ ਪੱਤੀਆਂ ਕਰ ਸਕੀਏ, ਜਿਨ੍ਹਾਂ ਤੋਂ ਪੈਸੇ ਖਾ ਸਕੀਏ। ਨਸ਼ੇੜੀ ਵੀ ਉਹਨਾਂ ਕੋਲੇ ਆਉਂਦੇ ਆ। ਮੈਂ ਤਾਂ ਹੀ ਕਹਿਣਾ ਵੀ ਜਿਨ੍ਹਾਂ ਨੂੰ ਕਾਨੂੰਨ ਦੀ ਸਮਝ ਆ, ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਮੇਰੇ ਵਰਗੇ ਕਾਨੂੰਨ ਦੇ ਰਖਵਾਲਿਆਂ ਤੋਂ ਡਰੀ ਜਾਂਦੇ ਆ।
ਅੱਛਾ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਉਹ ਵੀਡੀਓਜ਼ ਨਸ਼ਰ ਕੀਤੀਆਂ ਗਈਆਂ ਮੁਆਫੀ ਦੀਆਂ, ਇਸ ਚੀਜ਼ ਦੇ ਉੱਪਰ ਵੀ ਜਿਹੜੇ ਉਹ OSD ਸਾਹਿਬ ਸੀ ਜਿਨ੍ਹਾਂ ਦੇ ਕੋਲੇ ਉਹ ਮੁਲਾਜ਼ਮ ਜਿਹੜੇ ਨੇ ਜਾਂਦੇ ਨੇ ਮੁਆਫੀ ਮੰਗਦੇ ਨੇ, ਉਹਨਾਂ ਦੇ ਵੱਲੋਂ ਵੀ ਇੱਕ ਮੀਡੀਆ ਚੈਨਲ ਤੇ ਆ ਕੇ ਇਸ ਚੀਜ਼ ਤੇ ਵੱਡੇ ਸਵਾਲ ਖੜੇ ਕੀਤੇ ਗਏ ਕਿ ਸਾਨੂੰ ਨਹੀਂ ਪਤਾ ਸੀ ਇਹ ਚੀਜ਼ ਰਿਕਾਰਡ ਹੋ ਰਹੀ ਆ। ਕਈਆਂ ਨੇ ਇਸ ਚੀਜ਼ ਤੇ ਵੀ ਸਵਾਲ ਖੜੇ ਕੀਤੇ ਕਿ ਜਦੋਂ ਅਗਲਾ ਮਾਫੀ ਮੰਗਣ ਆ ਗਿਆ ਤਾਂ ਉਹ ਚੀਜ਼ਾਂ ਰਿਕਾਰਡ ਕੀ ਕਰਨੀਆਂ? ਚਲੋ ਰਿਕਾਰਡ ਕਰਨੀਆਂ ਗੱਲ ਵੱਖਰੀ ਰਹਿ ਗਈ, ਰਿਕਾਰਡ ਕਰਨ ਤੋਂ ਬਾਅਦ ਵਾਇਰਲ ਕਰਨੀਆਂ, ਕਹਿੰਦੇ ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ।
ਬਾਈ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਜਿਹੇ ਜਿਹਾ ਮੂੰਹ ਉਹੋ ਜਿਹੀ ਚਪੇੜ ਵੱਜਣੀ ਚਾਹੀਦੀ ਆ। ਪੁਲਿਸ ਦਾ ਅਖਲਾਕ ਕੀ ਹੈ ਯਾਰ? ਪੁਲਿਸ ਨਾਲ ਅਖਲਾਕ ਦੀ ਗੱਲ ਮੈਂ ਕਹਿਣਾ ਵੀ ਜੇ ਉਹਨਾਂ ਕੋਲੇ ਪ੍ਰੂਫ ਨਾ ਹੁੰਦੇ, ਇੰਨੇ ਪ੍ਰੂਫ ਹੋਣ ਦੇ ਬਾਵਜੂਦ ਪਰਚਾ ਮੈਂ ਕਹਿਣਾ ਦਰਜ ਕਰਨ ਤੇ ਕਿੰਨੇ ਦਿਨ ਲੱਗ ਗਏ? 9 ਦਿਨ ਟੱਪ ਗਏ। ਉਹ ਵੀ ਪ੍ਰੂਫ ਕੋਲੇ ਸੀਗੇ ਤਾਂ ਕਰਕੇ ਉਹ ਜਾ ਕੇ ਕੁਝ ਕਹਿਣ ਜੋਗਾ। ਜੇ ਕਿਤੇ ਪ੍ਰੂਫ ਨਾ ਹੁੰਦੇ, ਜੇ ਕਿਤੇ ਉਹ ਸੀਸੀਟੀਵੀ ਫੁਟੇਜ ਨਾ ਹੁੰਦੀ, ਮੈਂ ਕਹਿਣਾ ਕਰਨਲ ਛੱਡੋ, ਕਰਨਲ ਦਾ ਪਿਓ ਛੱਡੋ, ਬ੍ਰਿਗੇਡੀਅਰ ਜਨਰਲ ਆ ਜਾਂਦਾ, ਪੁਲਿਸ ਨੇ ਪੈਰ ਨਹੀਂ ਲੱਗਣ ਦੇਣੀ ਸੀ। ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਬੁਰੀ ਜ਼ਰੂਰ ਲੱਗੂ, ਮਿਲਟਰੀ ਵਾਲਿਆਂ ਨੂੰ ਖਾਸ ਕਰਕੇ ਲੱਗੂ। ਮਿਲਟਰੀ ਵਾਲਿਆਂ ਦਾ ਕੰਮ ਕੀ ਆ ਬਾਈ ਜੀ? ਉਹ ਵਿਚਾਰੇ ਕਹਿੰਦੇ ਸੀ ਸਰਹੱਦਾਂ ਦੀ ਰਾਖੀ ਕਰਨਾ, ਬੜਾ ਵੱਡਾ ਰੋਲ ਪਲੇ ਕਰਦੇ ਸੀ, ਸੁੱਖ ਦੀ ਨੀਂਦ ਸੌਂਦੇ ਆ। ਤਾਂ ਇੱਕ ਬੰਦਾ ਕੀ ਇੱਕ ਕਮੈਂਟ ਕਰ ਰਿਹਾ ਸੀ, ਮੈਨੂੰ ਉਹਦਾ ਕਮੈਂਟ ਵੀ ਜਾਇਜ਼ ਲੱਗਿਆ। ਉਹ ਕਹਿੰਦਾ ਕੀ ਆ ਬਾਈ ਜੀ, ਤੁਸੀਂ ਤਾਂ ਕਹਿੰਦਾ ਫੌਜ ਤਾਂ ਚੌਂਕੀਦਾਰਾ ਕਰਦੀ ਆ, ਪੁਲਿਸ ਦੇ ਕੋਲੇ ਕਾਨੂੰਨ ਵੀ ਆ, ਜੱਜ ਵੀ ਆ, ਸਭ ਰਲ ਮਿਲ ਕੇ ਖਾਂਦੇ ਪੀਂਦੇ ਆ। ਕਹਿੰਦਾ ਇਹਨਾਂ ਦੀਆਂ ਸੱਥਰੀਆਂ ਵੀ ਹੈਗੀਆਂ ਨੇ। ਕਹਿੰਦਾ ਤੁਹਾਡੀ ਔਕਾਤ ਕੋਈ ਨਹੀਂ, ਕਹਿੰਦੇ ਚੌਂਕੀਦਾਰ ਨੂੰ ਤਾਂ ਕੋਈ ਮੰਜੇ ਤੇ ਨਹੀਂ ਬਿਠਾਉਂਦਾ, ਤੁਸੀਂ ਚੌਂਕੀਦਾਰ ਹੋ, ਤੁਹਾਡੀ ਪੁੱਗਤ ਕੋਈ ਨਹੀਂ। ਇਹ ਪੁੱਗਤ ਤਾਂ ਹੀ ਆ ਬਾਈ ਜੇ ਉਹਨਾਂ ਕੋਲੇ ਸਬੂਤ ਕੁਝ ਇਕੱਠੇ ਕਰ ਲਏ। ਉਹ ਮੈਂ ਕਹਿਣਾ ਤੜਕੇ ਵਗ ਗਏ, ਜੇ ਕਿਤੇ 10 ਵੀ ਵਜਾ ਦਿੰਦੇ ਉਹ, 10 ਵਜੇ ਤੋਂ ਬਾਅਦ ਨਾ ਤਾਂ ਕੋਈ ਕੀ ਸੀਸੀਟੀਵੀ ਫੁਟੇਜ ਮਿਲਣੀ ਸੀ ਤੇ ਨਾ ਹੀ ਇੰਨਾ ਕੀ ਤਾਮਝਾਮ ਹੋ ਕੇ ਲੋਕ ਇਕੱਠੇ ਹੋਣੇ ਸੀ, ਕਿਉਂਕਿ ਲੋਕਾਂ ਦੇ ਮਨ ਵਲੂੰਧਰੇ ਗਏ ਯਾਰ, ਠੀਕ ਹੈ ਨਾ। ਲੋਕਾਂ ਨੇ ਦੇਖਿਆ ਜਦੋਂ ਇੱਕ ਪਿਓ ਪੁੱਤ ਨੂੰ ਮੈਂ ਕਿ ਜਿਸ ਢੰਗ ਨਾਲ ਜਲੀਲ ਕੀਤਾ ਗਿਆ, ਜਿਹੋ ਜਿਹੇ ਦੋਸ਼ ਲਾਏ ਗਏ, ਤੇ ਸ਼ਰੇਆਮ ਪਤਾ ਵੀ ਲੱਗ ਰਿਹਾ ਪੁਲਿਸ ਕੁੱਟਣ ਲੱਗੀ ਕਿਹੜਾ ਭਲੀ ਗੁਜ਼ਾਰ ਰਹੀ ਸੀ, ਉੱਥੇ ਗਾਲਾਂ ਗੰਦੀਆਂ ਵੀ ਕੱਢੀਆਂ ਜਾ ਰਹੀਆਂ ਸੀ। ਤੁਸੀਂ ਇੱਕ ਗੱਲ ਦੀ ਗੱਲ ਕਰਦੇ ਹੋ, ਤਾਂ ਮੈਂ ਕਹਿਣਾ ਵੀ ਉਹ ਪ੍ਰੂਫ ਇਕੱਠੇ ਕਰਕੇ ਜੇ ਉਹਨਾਂ ਨੇ ਕਰ ਲਏ ਆ, ਮੈਂ ਕਹਿਣਾ ਸਿਆਣਪ ਆ ਉਹ ਤਾਂ, ਚਲੋ ਇੰਟੈਲੀਜੈਂਟ ਸੀਗੇ, ਉਹਨਾਂ ਨੇ ਇਕੱਠੇ ਕਰਕੇ ਆਪਦਾ ਕੀ ਆ ਬੰਨ ਸੋਭ ਕਰ ਲਿਆ, ਤੇ ਸ਼ਾਇਦ ਤਾਂ ਹੀ ਮੈਂ ਕਹਿਣਾ ਵੀ ਇਸ ਕੇਸ 100% ਸਜ਼ਾ ਵੀ ਹੋਣੀ ਹੈ, ਡਿਸਮਿਸ ਹੋਣਗੇ ਉਹ।
ਲੱਗਦਾ ਕਿ ਹੁਣ ਜਿਵੇਂ ਜਿਸ ਤਰ੍ਹਾਂ ਦੇ ਨਾਲ ਮੁਆਫੀ ਸਾਹਮਣੇ ਆਉਂਦੀ ਹੈ, ਜਿਸ ਤਰ੍ਹਾਂ ਦੇ ਨਾਲ ਐਸਐਸਪੀ ਨਾਨਕ ਸਿੰਘ ਹੋਰਾਂ ਵੱਲੋਂ ਵੀ ਪਹਿਲੇ ਦਿਨ ਪ੍ਰੈਸ ਕਾਨਫਰੰਸ ਜਦ ਕੀਤੀ ਜਾਂਦੀ ਹੈ, ਉਦੋਂ ਵੀ ਕਿਹਾ ਜਾਂਦਾ ਹੈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਗੱਲ ਉਹ ਰਿਗਰੈਟ ਵੀ ਇਸ ਚੀਜ਼ ਦਾ ਜਿਹੜਾ ਕਰਦੇ ਨੇ, ਤਾਂ ਲੱਗਦਾ ਕਿ ਪੁਲਿਸ ਦੇ ਕਿਤੇ ਨਾ ਕਿਤੇ ਉਲਟ ਪੈ ਗਈ ਇਹ ਚੀਜ਼, ਪੁਲਿਸ ਦੇ ਗਲੇ ਦੀ ਹੱਡੀ, ਪੁਲਿਸ ਦੇ ਨਾਲ ਨਾਲ ਸਰਕਾਰ ਦੇ ਗਲੇ ਦੀ ਹੱਡੀ ਵੀ ਇਹ ਮਸਲਾ ਜਿਹੜਾ ਬਣ ਗਿਆ।
ਗਲੇ ਦੀ ਹੱਡੀ ਤਾਂ ਬਈ ਮੈਂ ਕਹਿਣਾ ਵੀ ਸਿੱਧੀ ਜਿਹੀ ਗੱਲ ਤਾਂ ਵੀ ਸਰਕਾਰ ਤੇ ਪੁਲਿਸ ਗਲੇ ਦੀ ਹੱਡੀ ਬਣਾ ਰਹੇ ਆ, ਇਹ ਗਲੇ ਦੀ ਹੱਡੀ ਨਹੀਂ ਹੈ ਯਾਰ। ਤੁਸੀਂ ਪਹਿਲੇ ਦਿਨ ਹੀ ਬੰਦੇ ਨੂੰ ਸਸਪੈਂਡ ਕਰਕੇ ਜਿਸ ਤਰੀਕੇ ਨਾਲ ਪਰਿਵਾਰ ਮੰਗ ਰਹੇ ਇਨਸਾਫ, ਉਸ ਤਰੀਕੇ ਨਾਲ ਕਰਕੇ ਕਾਰਵਾਈ ਕਰ ਦਿੰਦੇ, ਇਸੇ ਚੀਜ਼ ਨੇ ਉਲਟ ਭੁਗਤਣਾ ਸੀ। ਮੈਂ ਕਹਿਣਾ ਨਾਲੇ ਤਾਂ ਨਾਨਕ ਸਿੰਘ ਦੀ ਬੱਲੇ ਬੱਲੇ ਹੋਣੀ ਸੀ, ਨਾਲੇ ਹੀ ਸਰਕਾਰ ਦੀ ਕੀ ਆ ਬੱਲੇ ਬੱਲੇ ਹੋਣੀ ਵੀ ਯਾਰ ਠੀਕ ਹੈ ਸਰਕਾਰ ਖੜੀ ਆ, ਸਰਕਾਰ ਨੇ ਸਟੈਂਡ ਲਿਆ। ਰੌਲਾ ਤਾਂ ਕੀ ਹੈ ਜਦੋਂ ਤੁਸੀਂ ਇਹਨਾਂ ਲੋਕਾਂ ਨੂੰ ਬਚਾਉਣ ਲੱਗ ਜਾਓਗੇ, ਉਹ ਬਚਾਏ ਕਿਉਂ ਜਾ ਰਹੇ ਆ? ਸ਼ਾਇਦ ਕਈ ਭਰਾਵਾਂ ਨੂੰ ਮੈਂ ਦੱਸ ਵੀ ਦਿੰਨਾ ਮੈਂ ਕਿ ਇਹ ਲੋਕ ਜਿਹੜੇ ਹੈਗੇ ਨਾ, ਜਿਵੇਂ ਤਿੰਨ ਇੰਸਪੈਕਟਰਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕੋਈ ਛੋਟੇ-ਮੋਟੇ ਇੰਸਪੈਕਟਰ ਨਹੀਂ ਹੈਗੇ। ਜ਼ਿਆਦਾਤਰ ਉਹਨਾਂ ਚੋਂ ਕਹਿੰਦੇ ਦੋ ਤਾਂ ਮਾਰ ਕੇ ਮੇਨ ਡੈਥ ਕੇਸ ਦੇ ਵਿੱਚ ਜਿਹੜੇ ਆਏ ਹੋਏ ਆ, ਠੀਕ ਹੈ ਨਾ, ਉਹਨਾਂ ਦੇ ਡੈਥ ਕੇਸ ਦੇ ਵਿੱਚ ਉਹਨਾਂ ਨੂੰ ਜੌਬਸ ਮਿਲੀਆਂ ਹੋਈਆਂ ਨੇ। ਤੇ ਜੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਦੇਖੋਗੇ, ਕਹਿੰਦੇ ਕਿ ਇਹ 10-10 ਕਰੋੜ ਦੇ ਮੈਂ ਕਿ ਕੀ ਆ ਗੱਡਖਾਨਾ ਹੀ ਖੜਾ ਉਹਨਾਂ ਦੇ, ਕਿਸੇ ਦੀ ਵਾਈਫ ਮਾ ਕੇ ਕਿਸੇ ਦੀ ਘਰ ਵਾਲੀ ਜੱਜ ਆ ਉਹਨਾਂ ਚੋਂ, ਉਹਨਾਂ ਇੰਸਪੈਕਟਰਾਂ ਦੀ ਗੱਲ ਕਰਦਾ, ਠੀਕ ਹੈ ਨਾ, ਕਿਸੇ ਦੀ ਕੋਈ ਰਿਸ਼ਤੇਦਾਰ ਮਾ ਕੇ ਡੀਸੀ ਲੱਗੀ ਹੋਈ ਆ, ਉਹ ਕੋਈ ਛੋਟੇ-ਮੋਟੇ ਨਹੀਂ, ਤੋਹਫਾ ਨੇ ਉਹ ਵੀ। ਰੌਲਾ ਕੀ ਉਹਨਾਂ ਨੂੰ ਹੱਥ ਪਾਉਣਾ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਨਾਨਕ ਸਿੰਘ, ਤੁਸੀਂ ਇਹ ਲਾ ਲਓ, ਸ਼ਮਿੰਦਰ ਸਿੰਘ ਦਾ ਨਾਂ ਦਰਜ ਕਰਨ ਤੋਂ ਨਾਨਕ ਸਿੰਘ ਝਿਜਕ ਰਿਹਾ ਸੀ, ਸ਼ਰੇਆਮ ਜਿਹੜਾ ਚੀਜ਼ ਸਾਫ਼ ਸੀ। ਉਹ ਜੇ ਨਾਨਕ ਸਿੰਘ ਨੇ ਮੈਂ ਕਹਿਣਾ ਨਾਨਕ ਦੇ ਨਾਂ ਨੂੰ ਲਾਜ ਲਾਈ ਆ ਨਾ, ਉਹ ਲਾਜ ਕਿਉਂ ਲਾਈ ਆ? ਕਿਤੇ ਨਾ ਕਿਤੇ ਉਹਦੀਆਂ ਵੀ ਲੱਤਾਂ ਕੰਬ ਗਈਆਂ, ਕਿਉਂਕਿ ਇਹਦਾ ਮਤਲਬ ਉਹ ਇੰਸਪੈਕਟਰਾਂ ਦੀ ਪਹੁੰਚ ਹੀ ਇੰਨੀ ਹੋਣੀ ਆ ਯਾਰ। ਜੇ ਪਹੁੰਚ ਨਾ ਹੁੰਦੀ ਤਾਂ ਮੈਂ ਕਹਿੰਦਾ ਕਾਰਵਾਈ ਹੋ ਜਾਂਦੀ। ਤਾਂ ਇਹ ਜਿਹੜੇ ਮੈਂ ਕਿ ਲੋਕ ਹੈਗੇ ਆ, ਇਹਨਾਂ ਤੇ ਕਾਰਵਾਈ ਕਰਨੀ। ਦੂਜੀ ਗੱਲ, ਸਾਰੇ ਲੋਕ ਜਿਵੇਂ ਕਹਿ ਰਹੇ ਆ, ਮੈਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਵੇਂ ਅਸੀਂ ਗੱਲ ਕਹਿੰਦੇ ਆ ਨਾ ਵੀ ਗੁਰਬਾਣੀ ਨੂੰ ਜਿਹੜੇ ਆਪਣੇ ਗੁਰੂ ਸਾਹਿਬ ਉਹਨਾਂ ਤੇ ਫਿਲਮਾਂ ਨਹੀਂ ਬਣ ਸਕਦੀਆਂ, ਮੈਂ ਕਹਿੰਦਾ ਗੁਰੂਆਂ ਦੇ ਨਾਂ ਰੱਖਣ ਤੇ ਵੀ ਰੋਕ ਲੱਗ ਜੇ ਤਾਂ ਚੰਗਾ ਹੋਵੇ ਯਾਰ। ਇੱਕ ਨਾਂ ਨਾਨਕ ਹੈ ਤੇ ਜਿਸ ਤਰੀਕੇ ਨਾਲ ਕੀ ਇਲਜ਼ਾਮ ਤਰਾਸ਼ੀ ਹੋਈ ਆ ਉਹਨਾਂ ਦੇ ਹੋਰ ਹੋਈ ਆ, ਤਾਂ ਮੈਂ ਕਹਿੰਦਾ ਇਹ ਚੀਜ਼ ਨੂੰ ਮੈਂ ਕਹਿੰਦਾ ਜਿਹੜੇ ਸਿੱਖ ਪੰਥ ਨਾਲ ਜੁੜੇ ਹੋਏ ਲੋਕ ਉਹ ਮੰਗ ਉਠਾ ਕੇ ਨਾ ਮੈਂ ਕਹਿੰਦਾ ਨਾਂ ਰੱਖਣੇ ਵੀ ਬੰਦ ਕਰ ਦੇਣ ਯਾਰ।
ਜਿਵੇਂ ਉਹਨਾਂ ਦੇ ਧਰਮ ਪਤਨੀ ਦੇ ਵੱਲੋਂ ਵੀ ਇਹ ਚੀਜ਼ ਕਹੀ ਗਈ ਹੈ ਕਿ ਮੈਂ ਪਟਿਆਲੇ ਦੇ ਵਿੱਚ ਹੀ ਰਹਿਣਾ। ਉਹ ਕਹਿੰਦੇ ਜਦੋਂ ਮੇਰੇ ਕੋਲੇ ਮਾਫੀ ਮੰਗਣ ਦੇ ਲਈ ਇਹ ਆਉਂਦੇ ਨੇ ਤਾਂ ਉਦੋਂ ਵੀ ਮੇਰੇ ਵੱਲੋਂ ਜਦੋਂ ਕਹਿ ਦਿੱਤਾ ਜਾਂਦਾ ਕਿ ਮਾਫੀ ਕਿਹੜੀ ਗੱਲ ਦੀ, ਕਿਹੜੀ ਗੱਲੋਂ ਮੈਂ ਮਾਫ ਕਰਾਂ, ਤਾਂ ਕਹਿੰਦੇ ਇੱਕ ਇੰਸਪੈਕਟਰ ਜਾਂਦਾ ਜਾਂਦਾ ਇਹ ਕਹਿ ਦਿੰਦਾ ਕਿ ਮੈਡਮ ਜੀ, ਹੁਣ ਤਾਂ ਤੁਹਾਡੇ ਕੋਲ ਮਾਫੀ ਮੰਗਣ ਆਇਆ ਨਹੀਂ, ਫਿਰ ਇਸ ਤੋਂ ਬਾਅਦ ਤੁਸੀਂ ਵੀ ਪਟਿਆਲੇ ਦੇ ਵਿੱਚ ਰਹਿਣਾ ਤੇ ਅਸੀਂ ਵੀ ਪਟਿਆਲੇ ਦੇ ਵਿੱਚ ਹੀ ਰਹਿਣਾ। ਇਸ ਚੀਜ਼ ਦੇ ਨਾਲ ਇਸ ਚੀਜ਼ ਦਾ ਕਿਵੇਂ ਦੇਖਦੇ ਹੋ ਕਿ ਸੇਫਟੀ ਦੇ ਲਈ, ਸਿਕਿਉਰਿਟੀ ਦੇ ਲਈ, ਇੱਕ ਪਰਿਵਾਰ ਦੇ ਲਈ? ਕਿਉਂਕਿ ਇੱਕ ਗੱਲ ਅਕਸਰ ਕਹੀ ਜਾਂਦੀ ਆ ਕਿ ਪੁਲਿਸ ਦੇ ਨਾਲ ਦੋਸਤੀ ਵੀ ਮਾੜੀ ਆ ਤੇ ਪੁਲਿਸ ਦੇ ਨਾਲ ਦੁਸ਼ਮਣੀ ਵੀ ਮਾੜੀ ਆ। ਇਹ ਤਾਂ ਹੁਣ ਸਿੱਧੇ ਮੱਥੇ ਦੁਸ਼ਮਣੀ ਵਾਲਾ ਕੰਮ ਹੀ ਹੋਇਆ ਪਿਆ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਬੇਇੱਜ਼ਤ ਪੂਰੀ ਪੁਲਿਸ ਜਿਹੜੀ ਆ ਹੋ ਰਹੀ ਆ। ਇਹ ਇਸ ਤਰ੍ਹਾਂ ਦੇ ਨਾਲ ਕਿਵੇਂ ਦੇਖਦੇ ਹੋ ਕਿ ਇਹ ਦੁਸ਼ਮਣੀ ਪਈ ਆ ਤੇ ਕਿਤੇ ਹੋ ਨਹੀਂ ਸਕਦਾ ਕਿ ਖਾਰ ਪੁਲਿਸ ਆਪਣੇ ਮਨ ਦੇ ਵਿੱਚ ਰੱਖੇ ਕਿ ਐਸਾ ਕੁਝ ਉਸ ਵੇਲੇ ਇੱਕ ਪਤਨੀ ਨੇ ਜਿਹੜਾ ਹੈਗਾ ਕਰਨਲ ਦੀ ਪਤਨੀ ਨੇ ਸਾਡੇ ਨਾਲ ਕੀਤਾ ਸੀ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਈ, ਸਮਝ ਦੀ ਸਭ ਤੋਂ ਵੱਡੀ ਗੱਲ ਕੀ ਹੈ, ਸਿੱਖਿਆ ਦੀ ਘਾਟ ਕਰਕੇ ਸਾਡੇ ਹਾਲਾਤ ਹੋਏ ਆ। ਹੁਣ ਜਿਹੜਾ ਕਰਨਲ ਦਾ ਪਰਿਵਾਰ ਆ ਨਾ, ਪੜ੍ਹਿਆ ਲਿਖਿਆ ਪਰਿਵਾਰ ਆ, ਉਹਨਾਂ ਨੂੰ ਆਪਦੇ ਹੱਕ ਹਕੂਕ ਵੀ ਪਤਾ, ਉਹਨਾਂ ਨੂੰ ਤਰੀਕਾਕਾਰ ਵੀ ਪਤਾ ਵੀ ਕਿਵੇਂ ਲੜਾਈ ਲੜਨੀ ਆ। ਤੇ ਦੂਜੀ ਗੱਲ ਮੈਂ ਕਹਿਣਾ ਵੀ ਲੋਕਤੰਤਰ 'ਚ ਸਭ ਤੋਂ ਵੱਡੇ ਲੋਕ ਹੁੰਦੇ ਆ। ਕਿੱਡਾ ਮਰਜ਼ੀ ਜੁਰਮਾਨਾ ਆ ਗਿਆ ਇੱਥੇ, ਮੋਦੀ ਵਰਗਿਆਂ ਦੀ ਕਿਸੇ ਦੀ ਕੋਈ ਪੁੱਗਤ ਨਹੀਂ, ਉਹਨੂੰ ਵੀ ਕੀ ਥੁੱਕ ਕੇ ਲੋਕਾਂ ਨੇ ਚਟਾਤਾ ਸੀ। ਮੈਂ ਕਹਿਣਾ ਲੋਕ ਸਭ ਤੋਂ ਵੱਡੀ ਤਾਕਤ ਆ, ਜੇ ਲੋਕ ਇਕੱਠੇ ਹੋ ਗਏ, ਮੈਂ ਤਾਂ ਹੀ ਕਹਿ ਰਿਹਾ ਕੋਈ ਡਿਸਮਿਸ ਹੋਣਗੇ, ਭਾਵੇਂ ਕਿਸੇ ਦਾ ਰਿਸ਼ਤੇਦਾਰ ਆ, ਚਾਹੇ ਕਿਸੇ ਦੀ ਮਾ ਕੇ ਡੀਸੀ ਹੋਵੇ, ਚਾਹੇ ਕਿਸੇ ਘਰ ਵਾਲੀ ਜੱਜ ਹੋਵੇ, ਬਖਸ਼ਿਆ ਕੋਈ ਨਹੀਂ ਜਾਣਾ ਇੱਥੇ, ਕਿਉਂਕਿ ਲੋਕ ਉੱਠ ਖੜੇ ਆ। ਇਹ ਲੋਕਾਂ ਨੂੰ ਆਪਦੀ ਤਾਕਤ ਦੀ ਜਿੰਨਾ ਚਿਰ ਪਛਾਣ ਨਹੀਂ ਨਾ ਹੁੰਦੀ, ਉਹ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦਾ ਡੱਕਾ ਨਹੀਂ ਇਹ ਵਿਗਾੜ ਸਕਦੇ, ਠੀਕ ਹੈ ਨਾ। ਉਸ ਰੌਲਾ ਕੀ ਸੀ ਵੀ ਉਹਨਾਂ ਦਾ ਵਾਹ ਅੱਜ ਤੱਕ ਕੀ ਆ ਮਾਤੜਾਂ ਧਮਾਤੜਾਂ ਨਾਲ ਪੈਂਦਾ ਸੀ ਪੁਲਿਸ ਵਾਲਿਆਂ ਦਾ, ਇਸੇ ਕਰਕੇ ਉਹ ਦਬਕਾ ਵੀ ਮਾਰ ਬੈਠੇ। ਪਰ ਉਹ ਦਬਕੇ ਦਾ ਕੀ ਆ, ਉਹ ਰਿਜ਼ਲਟ ਜਿਹੜਾ ਕੀ ਆ, ਮੈਂ ਕਹਿਣਾ ਵੀ ਹੋ ਸਕਦਾ ਕਿਤੇ ਬੰਦੇ ਦਾ ਮਨ ਪਸੀਜਿਆ ਜਾਵੇ, ਪਰ ਮੈਂ ਕਹਿਣਾ ਜਿਸ ਤਰੀਕੇ ਨਾਲ ਉਦੋਂ ਬਾਅਦ ਗੱਲਬਾਤ ਜੋ ਵਾਪਰੀ, ਜੋ ਇਨਸੀਡੈਂਟ ਨਾਨਕ ਸਿੰਘ ਦੇ ਮਾ ਕੇ ਜੋ ਉਹਤੇ ਰੋਲ ਪਲੇ ਕੀਤਾ, ਤੇ ਮੈਂ ਨਾ ਇੱਕ ਗੱਲ ਜ਼ਰੂਰ ਬਾਈ ਕਹਿਣਾ ਚਾਹੂੰਗਾ, ਮੇਰਾ ਮਨ ਵੀ ਹੈਗਾ ਵੀ ਆਪਾਂ ਗੱਲ ਨਾਨਕ ਸਿੰਘ ਦਾ ਨਾਂ ਵਾਰੀ-ਵਾਰੀ ਜਦੋਂ ਉਛਾਲਿਆ ਜਾਂਦਾ ਨਾ, ਸਾਡੇ ਜ਼ਿਹਨ 'ਚ ਮਾ ਕੇ ਕੀ ਆ, ਸਾਡੇ ਗੁਰੂ ਸਾਹਿਬ ਆਉਂਦੇ ਆ। ਮੈਂ ਇੱਕ ਗੱਲ ਕਹਿਣਾ ਵੀ ਸਾਡੇ ਬਾਬੇ ਨਾਨਕ ਦੀਆਂ ਲੱਤਾਂ ਬਾਬਰ ਮੂਹਰੇ ਵੀ ਨਹੀਂ ਕੰਬੀਆਂ ਸੀ, ਤਾਂ ਫਿਰ ਇਹ ਚਾਰ ਪੁਲਿਸ ਮੁਲਾਜ਼ਮਾਂ ਮੂਹਰੇ ਸਾਡੇ ਕੀ ਆ, ਮੈਂ ਕਹਿੰਦਾ ਇੱਕ ਅਫਸਰ ਜਿਹਦਾ ਨਾਂ ਨਾਨਕ ਆ, ਉਹਦੀਆਂ ਲੱਤਾਂ ਕੰਬ ਗਈਆਂ। ਮੈਂ ਕਹਿੰਦਾ ਨਾਂ ਨੂੰ ਲਾਜ ਨਾ ਲੱਗੇ, ਠੀਕ ਹੈ ਨਾ। ਇਹਦੇ ਵਾਸਤੇ ਜੇ ਤਾਂ ਨਾਂ ਬਦਲਾਉਣ ਦੀ ਮੰਗ ਵੀ ਵਿੱਚ ਸ਼ਾਮਲ ਹੋ ਜੇ ਤਾਂ ਚੰਗੀ ਗੱਲ ਆ। ਇਹ ਬੜੀ ਯਾਰ ਮੈਂ ਕਹਿੰਦਾ ਵੀ ਮਾੜੀ ਹਰਕਤ ਹੋਈ ਆ, ਜਿਹਦੇ ਵਿੱਚ ਨਾਨਕ ਸਿੰਘ ਨਾਲ ਕੀ ਅਸੀਂ ਕੰਮ ਦੇਖਿਆ ਕਰਕੇ ਮੈਂ ਕਹਿੰਦਾ ਵੀ ਬੜਾ ਸਾਡੇ ਨਾਲ ਬੜਾ ਵਧੀਆ, ਮੈਂ ਕਹਿੰਦਾ ਅਸੀਂ ਸਲਾਹੁਣੇ ਵੀ ਰਹੇ ਆ, ਠੀਕ ਹੈ ਨਾ, ਸਾਡੇ ਨਾਲ ਸ਼ਾਨਦਾਰ ਕੰਮ ਵੀ ਕੀਤਾ, ਪਰ ਉੱਥੇ ਜਾ ਕੇ ਮੈਨੂੰ ਨਹੀਂ ਪਤਾ ਵੀ ਇਸ ਕੰਮ ਦੇ ਵਿੱਚ ਉਹਨਾਂ ਰੋਲ ਕਿਉਂ ਲੱਤਾਂ ਕੰਬੀਆਂ ਨੇ। ਇਹ ਚੀਜ਼ਾਂ ਵਾਸਤੇ ਮੇਰੇ ਹਿਸਾਬ ਨਾਲ ਜਿਹੜੀ ਪਾਵਰ ਗੇਮ ਖੇਡੀ ਜਾ ਰਹੀ ਹੈ, ਪਰ ਲੋਕਤੰਤਰ 'ਚ ਇੱਕ ਗੱਲ ਕੀ ਹੈ, ਮੈਂ ਕਹਿੰਦਾ ਅਫਸਰ ਵੀ ਸਮਝ ਲੈਣ, ਲੀਡਰ ਵੀ ਸਮਝ ਲੈਣ ਤੇ ਲੋਕ ਜ਼ਰੂਰ ਸਮਝ ਲੈਣ ਵੀ ਤਾਕਤ ਲੋਕਾਂ ਦੀ ਵੱਡੀ ਆ। ਜੇ ਲੋਕ ਉੱਠ ਖੜੇ ਜਾਂਦੇ ਨਾ, ਅਸੀਂ ਕਹਿੰਦਾ ਕਾਰਜਪਾਲਿਕਾ, ਵਿਧਾਨ ਪਾਲਿਕਾ, ਨਿਆਂਪਾਲਿਕਾ ਤਿੰਨ ਥੰਮ ਨੇ।
ਇਹ ਤਿੰਨੇ ਕਹਿੰਦੇ ਮੈਂ ਕਿ ਜੇ ਹੁਣ ਡੈਮੋਲਿਸ਼ ਹੋਏ ਵੇ ਆ, ਖਤਮ ਹੋ ਗਏ, ਜੱਜ ਦੇ ਘਰੋਂ ਵੀ ਰੁਪਈਆ ਮਿਲੀ ਜਾਂਦਾ, ਬਹੁਤ ਕੁਝ ਹੋਈ ਜਾਂਦਾ। ਮੈਂ ਕਹਿਣਾ ਵੀ ਇਹ ਤਿੰਨੇ ਖਤਮ ਹੋ ਗਏ, ਠੀਕ ਹੈ, ਸਾਨੂੰ ਲੱਗਦਾ ਲੋਕਤੰਤਰ ਖਤਮ ਹੋ ਗਿਆ, ਪਰ ਲੋਕਤੰਤਰ ਲੋਕਾਂ ਨਾਲ ਆ। ਇਹ ਤੰਬੂ 'ਚ ਬੰਬੂ ਜਿਹੜਾ ਹੈ ਨਾ ਲੋਕ, ਜਦੋਂ ਇਹ ਖੜੇ ਹੋ ਗਏ ਤਾਂ ਸਾਰਾ ਤੰਬੂ ਉੱਠ ਖੜਦਾ, ਪੰਜਾਬ ਉੱਠ ਖੜਾ ਹੋਊਗਾ। ਇਹ ਲੋਕਤੰਤਰ ਨੂੰ ਕੀ ਆ ਜਿਉਂਦਾ ਰੱਖਣ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਇਕੱਠ ਨੇ, ਮੈਂ ਕਹਿਣਾ ਲੋਕਾਂ ਨੂੰ ਵੀ ਸ਼ਾਮਲ ਹੋਣਾ ਚਾਹੀਦਾ, ਭਾਗੀਦਾਰ ਬਣਨਾ ਚਾਹੀਦਾ। ਤੇ ਵੱਧ ਤੋਂ ਵੱਧ ਜਿਹੜੇ ਲੋਕ ਅੱਜ ਉੱਥੇ ਕੱਲ ਲਾਲ ਪੱਗਾਂ ਵਾਲੇ ਵੱਧ ਦਿਸ ਰਹੇ ਸੀ, ਫੌਜੀ ਦਿਸ ਰਹੇ ਸੀ, ਪਰ ਮੈਂ ਕਹਿਣਾ ਵੀ ਉਹ ਜਿਵੇਂ ਲੇਡੀ ਗੱਲ ਕਰ ਰਹੀ ਆ ਵੀ ਅੱਜ ਮੇਰੇ ਨਾਲ ਹੋਈ ਆ, ਪਰ ਮੈਂ ਜਿਹੜੀ ਲੜਾਈ ਆਮ ਲੋਕਾਂ ਦੀ ਵੀ ਲੜ ਰਹੀ ਆ, ਤਾਂ ਇਹ ਆਮ ਲੋਕਾਂ ਦੀ ਲੜਾਈ ਬਣਨੀ ਚਾਹੀਦੀ ਹੈ। ਇਹੋ ਜਿਹੀ ਚੀਜ਼ ਜਿਹੜੀ ਹੈਗੀ ਆ, ਨਹੀਂ ਕੱਲ ਨੂੰ ਜਿਹੜਾ ਛੋਟਾ ਮੁਲਾਜ਼ਮ ਆ, ਮੈਂ ਤਾਂ ਹੀ ਕਹਿਣਾ ਇੱਕ ਆਮ ਸਧਾਰਨ ਫੌਜੀ ਦੇ ਕੁੱਟਮਾਰ ਹੋ ਜੇ, ਮੇਰੇ ਖਿਆਲ 'ਚ ਕੋਈ ਨਹੀਂ ਆ ਕੇ ਇਕੱਠਾ ਹੁੰਦਾ। ਇੱਕ ਕਰਨਲ ਦੀ ਵਾਈਫ ਗੱਲ ਕਰ ਰਹੀ ਆ, ਕਰਨਲ ਦੇ ਕੁੱਟ ਪਈ ਆ, ਛੋਟਾ ਮੁਲਾਜ਼ਮ ਫਿਰ ਵੀ ਨਾਲ ਖੜ ਗਿਆ। ਤਾਂ ਇਹ ਗੱਲਾਂ ਦੇ ਵਾਸਤੇ ਵੱਡੇ ਅਫਸਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਜੇ ਆਮ ਸਧਾਰਨ ਹਾਲ ਦੇ ਵਿੱਚ ਕਿਸੇ ਫੌਜੀ ਦੇ ਪਈ ਤਾਂ ਅਫਸਰ ਨੇ ਇਹ ਕਹਿ ਦੇਣਾ ਵੀ ਤੇਰੀ ਗਲਤੀ ਹੋਈ ਯਾਰ, ਇੱਥੇ ਗਲਤੀ ਵੀ ਕਿਸੇ ਨੇ ਨਹੀਂ ਦੇਖੀ।
ਇਹ ਕਿਹਾ ਬਿਲਕੁਲ।
ਮੈਂ ਕਹਿਣਾ ਸਾਰੇ ਜਾ ਕੇ ਮਗਰ ਖੜ ਗਏ, ਪਰ ਸਾਨੂੰ ਮਗਰ ਖੜਨਾ ਚਾਹੀਦਾ। ਇਹਦਾ ਚਲੋ ਪ੍ਰੂਫ ਆ ਗਿਆ, ਲੋਕਾਂ ਕੋਲੇ ਕੈਮਰੇ ਹੈਗੇ, ਨੂੰ ਸਹੀ ਕੰਮ ਵਾਸਤੇ ਵਰਤੇ ਜਾਣ। ਤੇ ਇੱਕ ਸਾਨੂੰ ਗੱਲ ਸਮਝ ਆ ਗਈ ਵੀ ਇਮੀਡੀਏਟਲੀ ਨਾਲ ਦੀ ਨਾਲ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਆਪ ਕਰ ਲਓ, ਪ੍ਰੂਫ ਤੁਹਾਡੇ ਕੋਲੇ ਆ ਗਏ ਤਾਂ ਹੀ ਬਚਤ ਰਹੇਗੀ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਉਹ ਪ੍ਰੂਫ ਸੋਸ਼ਲ ਮੀਡੀਆ 'ਚ ਨਹੀਂ ਲਾਉਣੇ ਚਾਹੀਦੇ ਸੀ, ਨਸ਼ਰ ਨਹੀਂ ਕਰਨੇ ਚਾਹੀਦੇ ਸੀ। ਉਹ ਮੈਂ ਕਹਿਣਾ ਜੇ ਉਹ ਨਸ਼ਰ ਨਾ ਕਰਦੇ ਤਾਂ ਮੈਂ ਕਹਿਣਾ ਪੁਲਿਸ ਨੇ ਸਾਰਾ ਕੁਝ ਹੀ ਵਿੱਚੇ ਦੱਬ ਦੇਣਾ ਸੀ ਬਾਈ ਜੀ, ਕੋਈ ਸਾਹਮਣੇ ਨਹੀਂ ਆਉਣ ਦੇਣਾ ਸੀ। ਇਹ ਸੋਸ਼ਲ ਮੀਡੀਆ ਦੀ ਤਾਕਤ ਆ, ਤੁਹਾਡੇ ਵਰਗੇ ਭਰਾਵਾਂ ਦੀ ਤਾਕਤ ਆ ਜਿਹੜੇ ਨਾਲ ਜਾ ਕੇ ਖੜਦੇ ਆ ਇਹੋ ਜਿਹੇ ਮੌਕੇ ਤੇ। ਤਾਂ ਮੈਂ ਲੋਕਾਂ ਨੂੰ ਬੇਨਤੀ ਇਹੀ ਕਰਦਾ ਵੀ ਕੋਈ ਚੰਗੇ ਚੈਨਲ ਜਿਹੜੇ ਇੱਥੇ ਨਾਲ ਸਪੋਰਟ ਕਰਦੇ ਆ। ਹੁਣ ਕਿਸਾਨ ਅੰਦੋਲਨ ਦਾ ਮੋਰਚਾ ਚੁਕਾਉਣ ਦੇ ਵਿੱਚ ਬੜੇ ਚੈਨਲ ਸੀ ਜਿਨ੍ਹਾਂ ਨੂੰ ਲੋਕਾਂ ਨੇ ਪਸੰਦ ਕੀਤਾ ਸੀ, ਉਹ ਕੀ ਆ ਸਾਰੇ ਪੁਲਿਸ ਪ੍ਰਸ਼ਾਸਨ ਦਾ ਤੇ ਸਰਕਾਰ ਦੇ ਨਾਲ ਖੜੇ ਸੀ। ਤੇ ਇੱਕ ਪਾਸੇ ਤੁਹਾਡੇ ਵਰਗੇ ਭਰਾ ਉੱਥੇ ਕੁੱਟ ਖਾਣ ਨੂੰ ਵੀ ਤਿਆਰ ਸੀਗੇ, ਤੁਸੀਂ ਵਿੱਚ ਜਾ ਕੇ ਉੱਥੇ ਵਰਦੀ ਦੇ ਵਿੱਚ ਅੱਗ ਮੱਚਦੀ ਜਾ ਕੇ ਕੰਮ ਕਰਕੇ ਆਏ ਹੋ। ਤਾਂ ਮੈਂ ਕਹਿਣਾ ਤੁਹਾਨੂੰ ਵੀ ਸਲੂਟ ਆ। ਤੇ ਇਹੋ ਜਿਹੇ ਜਿਹੜੇ ਮੈਂ ਕਿ ਚੈਨਲ ਚੰਗੇ ਜਿਹੜੇ ਕੰਮ ਕਰ ਰਹੇ ਆ ਲੋਕ ਪੱਕੀ ਹੋ ਕੇ, ਉਹਨਾਂ ਨੂੰ ਜ਼ਰੂਰ ਯਾਰ ਸੁਣ ਲਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਉਹਨਾਂ ਦੀਆਂ ਪੋਸਟ।
ਬਾਈ ਆਖਰੀ ਸਵਾਲ ਹੈ, ਇੱਕ ਵਰਗ ਐਸਾ ਵੀ ਹੈ ਜੋ ਇਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਨਾਲ ਹੋ ਰਿਹਾ, ਪੁਲਿਸ ਦੇ ਨਾਲ ਹੋ ਰਿਹਾ, ਉਹ ਚੰਗਾ ਕਹਿੰਦੇ, ਕਿਉਂਕਿ ਇਸ ਤੋਂ ਬਾਅਦ ਪੁਲਿਸ ਨੂੰ ਇੱਕ ਵਾਰੀ ਇਹ ਕੰਨ ਹੋ ਜਾਣਗੇ ਕਿ ਫੌਜੀ, ਕਰਨਲ ਜਾਂ ਕੋਈ ਹੋਰ ਸਰਕਾਰੀ ਅਧਿਕਾਰੀ ਤਾਂ ਦੂਰ ਦੀ ਗੱਲ ਆ, ਸਿਵੀਲੀਅਨ ਨੂੰ ਵੀ ਹੱਥ ਪਾਉਣ ਤੋਂ ਪਹਿਲਾਂ 10 ਵਾਰੀ, ਆਮ ਲੋਕਾਂ ਨੂੰ ਵੀ ਹੱਥ ਪਾਉਣ ਤੋਂ ਪਹਿਲਾਂ 10 ਵਾਰੀ ਸੋਚਿਆ ਕਰਨਗੇ।
ਮੈਂ ਇੱਕ ਗੱਲ ਜ਼ਰੂਰ ਬਈ ਬੇਨਤੀ ਕਰਦਾ, ਅਸੀਂ ਤੁਹਾਡੇ ਚੈਨਲ ਤੇ ਵੀ ਆਪਾਂ ਬਾਅਦ ਚ ਗੱਲ ਕਰਾਂਗੇ, ਲੋਕਾਂ ਨੂੰ ਸਭ ਤੋਂ ਵੱਡੀ ਗੱਲ ਨਾ ਅਵੇਅਰਨੈਸ ਦੀ ਘਾਟ ਹੈਗੀ ਆ। ਇਹ ਕੱਲ ਨੂੰ ਵੀ ਇਸੇ ਤਰੀਕੇ ਨਾਲ ਹੀ ਚੱਲਣਗਾ ਸਾਰਾ ਕੰਮ। ਅੱਜ ਉਹ ਪਰਿਵਾਰ ਕਿਉਂ ਆ ਕੇ ਕੀ ਹੈ ਲੜਾਈ ਆਪਾਂ ਕਹਿੰਦੇ ਵੀ ਜਿੱਤ ਜਾਣਾ, ਸਾਨੂੰ ਯਕੀਨ ਤਾਂ ਕਿਉਂਕਿ ਉਹ ਪਰਿਵਾਰ ਕੀ ਆ ਸਾਰੇ ਕਾਨੂੰਨ ਦੇ ਦਾਅ ਪੇਚ ਜਾਣਦਾ। ਮੈਂ ਕਹਿੰਦਾ ਕਿ 10ਵੀਂ ਤੱਕ ਵੀ ਕਾਨੂੰਨਾਂ ਦੀ ਸਮਝ ਜਿਹੜੀ ਹੈਗੀ ਆ, ਬੇਸਿਕ ਸਮਝ ਲੋਕਾਂ ਨੂੰ ਜੇ ਸਮਝ ਆ ਜੇ ਨਾ, ਸਾਨੂੰ ਯਾਰ FIR ਦਰਜ ਕਰਾਉਣੀ ਨਹੀਂ ਆਉਂਦੀ। ਬੜੇ ਮੈਂ ਕਿ ਤਰੀਕੇ ਹੈਗੇ ਆ। ਮੈਂ ਕਹਿਣਾ ਪੁਲਿਸ ਜਿੰਨਾ ਮਰਜ਼ੀ ਜ਼ੋਰ ਲਾ ਲੇ ਨਾ, ਮੁੱਖ ਮੰਤਰੀ ਤੁਹਾਡੀ FIR ਰੋਕ ਨਹੀਂ ਸਕਦਾ। ਤੁਹਾਡੇ ਕੋਲੇ ਬੜਾ ਤਰੀਕਾ ਹੈਗਾ FIR ਦਰਜ ਕਰਾਉਣ ਦਾ। ਆਉਣ ਵਾਲੇ ਟਾਈਮ 'ਚ ਕਿਤੇ ਆਪਾਂ ਨਾ ਇਹਦੇ ਤੇ ਪੋਡਕਾਸਟ ਵੀ ਕਰਾਂਗੇ ਵੀ ਪੁਲਿਸ ਪ੍ਰਸ਼ਾਸਨ ਦੀਆਂ ਗੋਡਣੀਆਂ ਕਿਵੇਂ ਲਵਾਈਆਂ ਜਾ ਸਕਦੀਆਂ ਨੇ। ਅਸਲ ਦੇ ਵਿੱਚ ਪੁਲਿਸ ਪ੍ਰਸ਼ਾਸਨ ਕੀ ਆ, ਤੁਹਾਡੇ ਨੌਕਰ ਨੇ। ਅਸਲ ਦੇ ਵਿੱਚ ਅਸੀਂ ਮਾਲਕ ਆ, ਕਿਉਂਕਿ ਤਨਖਾਹ ਵੀ ਸਾਡੀ ਜੇਬਾਂ 'ਚੋਂ ਜਾਂਦੀ ਆ, ਠੀਕ ਹੈ, MLA ਦੀ ਤਨਖਾਹ ਵੀ ਸਾਡੀਆਂ ਜੇਬਾਂ 'ਚੋਂ ਜਾਂਦੀ ਆ, ਅਸੀਂ ਹਰ ਚੀਜ਼ ਤੇ ਟੈਕਸ ਦਿੰਦੇ ਆ। ਜਿਹੜਾ ਰੌਲਾ ਇਹ ਆ ਵੀ ਮਾਲਕ ਨੂੰ ਕੰਮ ਕਰਨ ਦੀ ਜਾਂਚ ਹੈ, ਲੈਣ ਦੀ ਜਾਂਚ ਹੈ ਨਹੀਂ। ਇਹ ਸਾਡੇ ਨੌਕਰ ਨੇ, ਪਬਲਿਕ ਸਰਵੈਂਟ ਕਹਿੰਦੇ ਅਸੀਂ ਡੀਸੀ ਨੂੰ ਵੀ, ਐਸਐਸਪੀ, ਸਾਰੇ ਪਬਲਿਕ ਸਰਵੈਂਟ ਆ। ਤਾਂ ਜੇ ਮਾਲਕ ਨੂੰ ਕੰਮ ਲੈਣ ਦੀ ਜਾਂਚ ਹੈ ਨਹੀਂ, ਨੌਕਰ ਕੰਮ ਨਹੀਂ ਦਿੰਦੇ। ਇਹਨਾਂ ਤੋਂ ਕੰਮ ਲੈਣ ਵਾਸਤੇ ਜਿੰਨਾ ਚਿਰ ਲੋਕ ਸਿਆਣੇ ਨਹੀਂ ਹੁੰਦੇ, ਇਹ ਧੱਕੇ ਫੇਰ ਵੀ ਹੋਣਗੇ। ਇਹ ਧੱਕੇ ਜੇ ਰੋਕਣੇ ਹੈਗੇ ਆ ਤੇ ਇਹਦੇ ਵਾਸਤੇ ਤੁਹਾਡੇ ਵਰਗੇ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਚੈਨਲਾਂ ਤੇ ਨਾ ਲੋਕਾਂ ਨੂੰ ਇੰਨਾ ਕੁ ਅਵੇਅਰ ਕਰ ਦਿਓ ਵੀ ਲੋਕਾਂ ਨੂੰ ਢੰਗ ਤਰੀਕਾ ਜ਼ਰੂਰ ਪਤਾ ਹੋਵੇ ਵੀ ਪੁਲਿਸ ਜਦੋਂ ਸਾਡੇ ਨਾਲ ਕੋਈ ਬਦਤਮੀਜ਼ੀ ਕਰਦੀ ਆ ਜਾਂ ਪੁਲਿਸ ਸਾਡੇ ਨਾਲ ਕੋਈ ਧੱਕਾ ਮੁੱਕੀ ਕਰਦੀ ਆ, ਇੱਕ ਮੌਕੇ ਠੀਕ ਆ ਬਰਦਾਸ਼ਤ ਕਰਨਾ ਪੈਂਦਾ, ਕਰਨਲ ਨੇ ਵੀ ਕੁੱਟ ਖਾਧੀ ਆ, ਪਰ ਮੈਂ ਕਹਿਣਾ ਉਦੋਂ ਬਾਅਦ ਜੋ ਤੁਸੀਂ ਕਰ ਸਕਦੇ ਹੋ, ਤੁਹਾਡੇ ਇਖਤਿਆਰ 'ਚ ਹੈਗਾ, ਤੁਹਾਡੇ ਅਧਿਕਾਰ ਹੈਗੇ ਆ, ਉਹਨੂੰ ਵਰਤਣਾ ਸਿੱਖੋ। ਜੇ ਪੁਲਿਸ ਨਾਲ ਦੀ ਨਾਲ ਗੋਡਿਆਂ ਪਰਨੇ ਆ ਜਾਂਦੀ ਆ, ਮੁਲਾਜ਼ਮ ਦੀਆਂ ਜੜ੍ਹਾਂ ਬੜੀਆਂ ਉੱਤੇ ਹੁੰਦੀਆਂ ਬਈ, ਠੀਕ ਹੈ ਨਾ? ਖਾਸ ਤੌਰ ਤੇ ਪੁਲਿਸ ਮੁਲਾਜ਼ਮ ਦੀਆਂ ਜੜ੍ਹਾਂ ਸਭ ਤੋਂ ਉੱਤੇ ਹੁੰਦੀਆਂ ਨੇ। ਇਹਨਾਂ ਨੂੰ ਸੌਖਾ ਮਾ ਕੇ, ਬਹੁਤ ਸੌਖਾ ਮਾ ਕੇ ਜੇ ਕਰਨਾ ਹੋਵੇ ਤੇ ਲੱਤਾਂ 'ਚ ਉਹਦੀ ਡਿੱਗ ਪੈਂਦਾ, ਜਿਵੇਂ ਮਾਫੀਆਂ ਮੰਗਣ ਪਹੁੰਚ ਗਏ ਸੀ। ਇਸ ਕਰਕੇ ਲੋਕਾਂ ਨੂੰ ਕਾਨੂੰਨ ਦੀ ਸਮਝ ਦੇਣ ਵਾਸਤੇ ਤੁਹਾਡੇ ਵਰਗੇ ਭਰਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਾਉਣ ਤੇ ਉਹਨਾਂ ਦੇ ਹੱਕਾਂ ਵਾਸਤੇ। ਬਾਹਰਲੇ ਮੁਲਕਾਂ ਦੀ ਪੁਲਿਸ ਹੈਗੀ ਆ ਬਈ, ਉੱਥੇ ਪੁਲਿਸ ਕੀ ਆਮ ਸਿਵਲ ਤੋਂ ਡਰਦੀ ਆ, ਨੇੜੇ ਨਹੀਂ ਹੁੰਦੇ। ਸਾਡਾ ਇੱਕ ਦੋਸਤ ਹੈਗਾ, ਉਹਨੇ ਆਸਟ੍ਰੇਲੀਆ ਪੁਲਿਸ ਚੋਂ ਵੀ ਰਿਜ਼ਾਈਨ ਕੀਤਾ। ਕਹਿੰਦਾ ਯਾਰ ਲੋਕ ਕਈ ਵਾਰੀ ਕੀ ਆ ਘਸੁੰਨ ਮਾਰ ਜਾਂਦੇ ਆ ਉੱਥੇ, ਲੋਕ ਪਹਿਲਾਂ ਕਰਦੇ, ਪਰ ਪੁਲਿਸ ਦੀ ਹਿੰਮਤ ਨਹੀਂ, ਕਿਉਂਕਿ ਤੁਹਾਨੂੰ ਕਾਨੂੰਨ ਦਾ ਪਤਾ, ਤੁਸੀਂ ਨਹੀਂ ਕਰ ਸਕਦੇ ਵਾਇਓਲੇਸ਼ਨ, ਠੀਕ ਆ, ਆਮ ਸਿਵਲੀਅਨ ਕਰ ਸਕਦਾ। ਤੇ ਇਸ ਕਰਕੇ ਗਾਲ ਤਾਂ ਗੱਲ ਹੀ ਕੁਛ ਨਹੀਂ। ਪੁਲਿਸ, ਮੈਂ ਤਾਂ ਹੀ ਕਹਿੰਦਾ ਪੁਲਿਸ ਤਾਂ ਜਨਮ ਸਿੱਧ ਅਧਿਕਾਰ ਬਣਾਈ ਬੈਠੀ ਆ, ਠੀਕ ਹੈ ਨਾ? ਗੁੰਡਾਗਰਦੀ ਪੁਲਿਸ ਕਰ ਰਹੀ। ਇਸੇ ਪੁਲਿਸ ਨੇ ਗਾਲਾਂ ਦੇ ਦੇ ਕੇ ਪੁੱਤਾਂ ਨੂੰ ਅੱਤਵਾਦੀ ਬਣਾਇਆ, ਇਸੇ ਪੁਲਿਸ ਨੇ ਗਾਲਾਂ ਦੇ ਦੇ ਕੇ, ਡਰਾ ਡਰਾ ਕੇ ਲੋਕਾਂ ਨੂੰ ਕੀ ਆ, ਮੈਂ ਕਹਿੰਦਾ ਆਪਣੇ ਆਹ ਗੈਂਗਸਟਰ ਬਣਾਤਾ। ਇਹ ਪੁਲਿਸ ਦੀ ਦੇਣ ਆ। ਮੈਂ ਜ਼ਿਆਦਾਤਰ ਨਹੀਂ ਕਹਿੰਦਾ, 80%, ਜਿਹੜੇ 80% ਤੋਂ ਵੀ ਅਬਾਵ ਬੰਦੇ ਆ ਉਹ ਪੁਲਿਸ ਦੇ ਤਪਾਏ ਵੇ, ਠੀਕ ਹੈ ਨਾ? ਉਦੋਂ ਵੀ ਅੱਤਵਾਦੀ ਬਣੇ ਤੇ ਹੁਣ ਗੈਂਗਸਟਰ ਬਣੀ ਜਾਂਦੇ ਆ। ਇਹ ਪੁਲਿਸ ਦੀ ਇਹਨੇ ਕਰਤੂਤਾਂ ਨੇ। ਤੇ ਜਦੋਂ ਬੰਦਾ ਉਧਰਲੇ ਰਾਹ ਤੁਰ ਪੈਂਦਾ, ਫਿਰ ਇਹੀ ਪੁਲਿਸ ਫਿਰ ਕੀ ਕਰਦੀ ਆ? ਉਹਨਾਂ ਦੇ ਮੂਹਰੇ ਪਾਣੀ ਭਰਦੀ ਆ। ਇਸ ਕਰਕੇ ਸਾਰੇ ਲੋਕਾਂ ਨੂੰ ਬੇਨਤੀ ਹੈ, ਪੁੱਠੇ ਰਾਹ ਤੇ ਤੁਰਨ ਨਾਲੋਂ ਸਭ ਤੋਂ ਜ਼ਰੂਰੀ ਹੈ ਵੀ ਆਪਦੇ ਹੱਕ ਵਾਸਤੇ ਜਾਗਰੂਕ ਹੋਵੋ। ਜੇ ਪੜ੍ਹਾਈ ਪੜ੍ਹੇ ਹੋ ਤਾਂ 10ਵੀਂ ਤੱਕ ਦੇ ਬੰਦੇ ਨੂੰ ਵੀ ਜੇ ਆਪਦੇ ਹੱਕਾਂ ਬਾਰੇ ਪਤਾ ਹੋਵੇ, ਪੁਲਿਸਿੰਗ ਦੀ ਕੀ ਆ ਪਤਾ ਹੋਵੇ ਕਿ ਕਿਵੇਂ ਆਪਾਂ ਉਹਨਾਂ ਤੋਂ ਕੰਮ ਲੈਣਾ, ਤਾਂ ਉਹ ਸਮਝਾਉਣ ਵਾਸਤੇ ਸਾਰੇ ਚੈਨਲ ਜ਼ਰੂਰ ਮਾ ਕੇ ਇਹਦੇ ਵਾਸਤੇ ਆਉਣ ਵਾਲੇ ਟਾਈਮ 'ਚ ਤਰੱਦਦ ਕਰਨ।
ਜੀ ਬਾਈ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।